ਹੱਥ ਜੋੜ ਕੇ ਕਹਿੰਦੇ ਜੀ, ਜਿੰਨਾ ਮਰਜ਼ੀ ਪਾਣੀ ਛੱਡ ਦਿਓ। ਜਿਹੜੇ ਸਾਨੂੰ ਬਦਨਾਮ ਕਰ ਰਹੇ ਕਿ ਰਾਜਸਥਾਨ ਪਾਣੀ ਵਾਸਤੇ ਮਨਾ ਕਰ ਰਿਹਾ, ਅਸੀਂ ਹੱਥ ਜੋੜ ਕੇ ਕਹਿੰਦੇ ਕਿ ਪਾਣੀ ਜਿੰਨਾ ਮਰਜ਼ੀ ਛੱਡੋ, ਸਾਡੇ ਤਾਂ ਫਸਲਾਂ ਸੁੱਕਣੀਆਂ।
ਤੁਸੀਂ ਆਪਣੇ ਸੀਐਮ ਸਰ ਸੀਐਮ ਨੂੰ ਬੋਲੋ ਨਾ, ਉਹ ਹੱਥ ਜੋੜੇ ਨਾ।
ਸਹੀ ਹੈ। ਇੱਥੇ ਸਾਡੇ ਭਰਾ ਡੁੱਬ ਕੇ ਮਰੀ ਜਾਂਦੇ ਆ, ਉਧਰ ਅਸੀਂ ਸੁੱਕੇ ਨਾਲ ਮਰੀ ਜਾਂਦੇ ਆ।
ਤਰ੍ਹਾਂ ਦਾ ਉਹ ਤਾਂ ਹੜ੍ਹ ਹੈ,
ਫਸਲਾਂ ਦੇ ਹਾਲ ਦੇਖੋ ਸਾਡੇ।
ਪ੍ਰਧਾਨ ਮੰਤਰੀ ਨੂੰ ਕਿਤੇ ਦੀਂਹਦਾ ਨਹੀਂ। ਇਹ ਸਾਨੂੰ ਤੇ ਅਮਰੀਕਾ ਕੈਨੇਡਾ 'ਚ ਫੋਨ ਆਉਣ ਡਿਆ ਵੀ ਤੁਹਾਡਾ ਬਹੁਤ ਮੰਦਾ ਹਾਲ ਹੋ ਗਿਆ। ਜੇ ਅਮਰੀਕਾ ਕੈਨੇਡਾ ਦੇ ਵਿੱਚ ਸਾਡੀਆਂ ਵੀਡੀਓ ਜਾ ਰਹੀਆਂ ਤੇ ਕੀ ਦਿੱਲੀ ਨਹੀਂ ਜਾ ਰਹੀਆਂ? ਜਦੋਂ ਅਠਾਸੀ 'ਚ ਹੜ੍ਹ ਆਏ ਆ, ਰਾਜੀਵ ਗਾਂਧੀ ਨੇ ਉਤਰਦਿਆਂ ਸਾਰ ਸੌ ਕਰੋੜ ਦਾ ਐਲਾਨ ਕੀਤਾ ਸੀ। ਕੀ ਸ਼ਿਵਰਾਜ ਸਿੰਘ ਚੌਹਾਨ ਜਿਹੜੇ ਐਲਾਨ ਕਰ ਗਏ ਕੋਈ? ਬੂਹੇ ਦਾ ਕਬਜ਼ਾ ਚੂੰ ਚੂੰ ਕਰੇ ਤੇ ਅਸੀਂ ਉਸੇ ਵੇਲੇ ਸਰੋਂ ਦਾ ਤੇਲ ਪਾਉਂਦੇ ਆ, ਕੋਈ ਹੋਰ ਚੀਜ਼ ਲਾਉਂਦੇ ਇਹਨੂੰ। ਔਰ ਕਿੱਡੀ ਵੱਡੀ ਲੋਕਾਂ ਦੀ ਕਿਸਮਤ ਦੇ ਨਾਲ ਉਹ ਜੁੜਿਆ ਹੈ ਡੈਮ ਆ ਤੇ ਉਹਦੇ ਗੇਟ ਟੁੱਟ ਗਏ। ਅਸੀਂ ਇਹਦਾ ਨਕਸ਼ਾ ਬਣਾ ਕੇ ਦਿੱਤਾ। ਇਹ ਇੱਕ ਨਿਰਾ ਉਦਾਂ ਕਾਗਜ਼ੀ ਨਹੀਂ ਛੱਡਿਆ, ਅਸੀਂ ਇਹਦਾ ਬਕਾਇਦਾ ਨਕਸ਼ਾ ਬਣਾ ਕੇ ਦਿੱਤਾ ਵੀ ਇੱਥੋਂ ਦਰਿਆ ਦੋ ਬਣਦੇ ਆ, ਇਹਦੇ ਦੋ।
ਪਰ ਸੁਣਵਾਈ ਕੋਈ ਨਹੀਂ ਹੋਈ।
ਸੁਣਵਾਈ ਕੋਈ ਨਹੀਂ, ਬਿਲਕੁਲ ਨਹੀਂ।
ਜੋ ਵੀ ਇਹਨਾਂ ਨੇ ਮੰਨ ਲਾ ਵੀ ਦਿੱਲੀ ਧਰਨੇ ਦੇ ਵਿੱਚ ਵੀ ਸਭ ਤੋਂ ਵੱਡਾ ਯੋਗਦਾਨ ਰਿਹਾ ਤਾਂ ਪੰਜਾਬੀਆਂ ਦਾ ਰਿਹਾ। ਉਹਨਾਂ ਨੂੰ ਦੇਖ ਕੇ ਅੱਜ ਇਹਨਾਂ ਤੇ ਜੋ ਵਿਪਤਾ ਪਈ ਹੈ, ਅਸੀਂ ਹਨੂੰਮਾਨਗੜ੍ਹ ਰਾਜਸਥਾਨ ਤੋਂ ਇਹਨਾਂ ਦੇ ਖਾਤਰ ਉੱਥੋਂ ਆਏ ਜੀ ਹਨੂੰਮਾਨਗੜ੍ਹ।
ਕਿਉਂਕਿ ਪੰਜਾਬ ਦੇ ਲੋਕ ਜਿਹੜੇ ਆ ਪੰਜਾਬ ਦੇ ਨਾਲ ਖੜੋਂਦੇ ਹਮੇਸ਼ਾ, ਇਹਨਾਂ ਖਲੋਣਾ। ਪੰਜਾਬ ਅੱਜ ਆ ਨਹੀਂਗਾ, ਪੰਜਾਬ ਸਾਡਾ ਦਿੱਲੀ ਦੀਆਂ ਕੰਧਾਂ ਤੱਕ ਕਹਿੰਦਾ।
ਪੰਜਾਬ ਵਿੱਚ ਜੋ ਹਾਲਾਤ ਨੇ ਉਹ ਸਾਨੂੰ ਦਿਖ ਰਹੇ ਨੇ, ਨਾਲ ਸਾਨੂੰ ਦਿਖ ਰਹੇ ਕਿ ਪੰਜਾਬੀ ਅੱਜ ਆਪ ਕਿੱਦਾਂ ਜੁਟ ਰਹੇ ਨੇ। ਅੱਜ ਅਸੀਂ ਖੜੇ ਹੈਗੇ ਆ ਪੰਜਾਬ ਸੰਘਰਸ਼ ਕਿਸਾਨ ਮਜ਼ਦੂਰ ਕਮੇਟੀ ਨਾਲ ਤੇ ਇੱਥੇ ਪੰਧੇਰ ਸਾਹਿਬ ਮੇਰੇ ਨਾਲ ਨੇ, ਤੇ ਤੁਸੀਂ ਆਪ ਦੱਸੋ ਕਿ ਇੱਥੇ ਅੱਜ ਹਾਲਾਤ ਕਿਸ ਤਰ੍ਹਾਂ ਦੇ ਨੇ ਤੇ ਮਨ ਵਿੱਚ ਕੀ ਉੱਠ ਰਿਹਾ, ਸਭ ਤੋਂ ਵੱਡੀ ਚਿੰਤਾ ਕੀ ਉੱਠ ਰਹੀ ਹੈ?
ਨਹੀਂ, ਪਹਿਲੋਂ ਉਹਦੇ ਸੋਧੀ ਪੰਧੇਰ ਸਾਹਿਬ ਨਹੀਂ, ਬਾਊਪੁਰ ਸਾਹਿਬ ਆ ਮੈਂ। ਹਾਂ, ਉਹ ਨਾਂ ਸਾਡੇ ਰਲ ਜਾਂਦੇ ਆ, ਉਹ ਸਾਡੇ।
ਅੱਛਾ, ਪੰਧੇਰ ਸਾਹਿਬ ਬਾਊਪੁਰ ਵਾਲੇ, ਠੀਕ ਹੈ ਨਾ?
ਹਾਂ, ਤੇ ਮੈਂ ਸਰਵਣ ਸਿੰਘ ਬਾਊਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ।
ਪਰ ਪੰਧੇਰ ਵੀ ਤੁਹਾਡੇ ਨਾਮ 'ਚ ਆਂਦਾ ਹੈ, ਮੈਂ ਗਲਤ ਨਹੀਂ ਬੋਲਿਆ?
ਹਾਂ, ਨਹੀਂ ਨਹੀਂ, ਆਉਂਦਾ ਆਉਂਦਾ ਸਾਡਾ ਉਹ ਆਗੂ, ਵੱਡਾ ਆਗੂ ਆ। ਚਲੋ ਅਸੀਂ ਉਹਨਾਂ ਦੀ ਅਜੇ ਰੀਸ ਨਹੀਂ ਕਰ ਸਕਦੇ, ਪਰ ਚਲੋ ਹਾਂ ਨਾ ਰਹੇਗੀ ਰਹੇਗੀ ਬਿਲਕੁਲ।
ਚਲੋ ਠੀਕ ਹੈ। ਨਹੀਂ, ਆਪਣਾ ਨਾਮ ਤੇ ਨਹੀਂ ਬਦਲਾਂਗੇ ਆਗੂ ਪਿੱਛੇ, ਆਪਣੀ ਪਹਿਚਾਨ ਤਾਂ ਰਹੇਗੀ ਆਪਣੀ।
ਜੋ ਸਾਡੇ ਹਾਂਜੀ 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 ਜੋ ਸਾਡੇ ਅਸਲੀ ਮੇਨ ਮੁੱਦੇ ਆ ਮੰਡ ਦੇ, ਅਸੀਂ ਕਹਿੰਦੇ ਵੀ ਜੇ ਪਿਛਲੇ ਪੰਜਾਹ ਸਾਲਾਂ ਤੋਂ ਕਿਸੇ ਵੀ ਧਿਆਨ ਦਿੱਤਾ ਹੁੰਦਾ, ਸਰਕਾਰ ਭਾਵੇਂ ਕੋਈ ਵੀ ਆ, ਜੇ ਧਿਆਨ ਦਿੱਤਾ ਹੁੰਦਾ, ਨੀਤੀ ਦੇ ਨੀਤ ਸਾਫ਼ ਹੋ ਕੇ ਆਉਂਦੇ ਤੇ ਅਸੀਂ ਬਚ ਸਕਦੇ ਹਾਂ।
ਸੋ ਪੰਧੇਰ ਸਾਹਿਬ ਬਾਹੂਬਲ ਵਾਲੇ, ਠੀਕ ਹੈ ਜੀ।
ਜਦੋਂ ਸਤਵੰਜਾ ਅਠਵੰਜਾ ਦੇ ਵਿੱਚ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਇਹ ਬੰਨ ਲਾ ਕੇ ਤੇ ਸਹਿਜੇ ਸਹਿਜੇ ਦਰਿਆ ਨੂੰ ਇਹ ਇਕੱਠਾ ਕੀਤਾ, ਤੇ ਇਹ ਇਹ ਦਰਿਆ ਜਿਹੜਾ ਬਿਆਸ ਆ, ਇਹ ਸੁਲਤਾਨਪੁਰ ਦੀਆਂ ਕੰਧਾਂ ਨਾਲ ਵੱਜਦਾ ਰਿਹਾ। ਫਿਰ ਛੋਟੇ ਛੋਟੇ ਬੰਨ ਲਾ ਲਾ ਕੇ ਲਾ ਲਾ ਕੇ ਲਈ ਆਏ ਆ। ਅੱਜ ਇਹ ਸੱਤ ਕਿਲੋਮੀਟਰ ਦਾ ਜਿਹੜਾ ਇਹਦੀ ਚੌੜਾਈ ਆ, ਤੇ ਗੋਇੰਦਵਾਲ ਸਾਹਿਬ ਦੇ ਵਿੱਚੋਂ ਤੁਸੀਂ ਵੇਖੋਗੇ ਕਿ ਮੈਂ ਚਾਰ ਪੰਜ ਸੌ ਮੀਟਰ ਸ਼ਾਇਦ ਹੈ, ਇਹਨਾਂ ਮੁੰਡਿਆਂ ਨੇ ਉਹਦਾ ਮੀਟਰ ਮਾਪਿਆ, ਚਾਰ ਪੰਜ ਸੌ ਮੀਟਰ ਵੀ ਦੀ ਲੰਘ ਸਕਦਾ।
ਤੇ ਤੁਸੀਂ ਇੱਕ ਕਿਲੋਮੀਟਰ ਹੀ ਇਹਨੇ ਪੂਰਾ ਕਰ ਲਓ, ਇੱਕ ਕਿਲੋਮੀਟਰ ਵੀ ਡੇਢ ਕਿਲੋਮੀਟਰ ਕਰ ਲਓ। ਇੱਕ ਨਾ ਤੇ ਇਸ ਦਰਿਆ ਦੀ ਕੋਈ ਆਪਦੀ ਜ਼ਮੀਨ ਆ, ਲੋਕਾਂ ਦੀਆਂ ਮਾਲਕੀਆਂ ਜ਼ਮੀਨਾਂ ਵਿੱਚ ਦੀ ਇਹ ਵਗ ਰਿਹਾ। ਕਿਤੇ ਵੀ ਇਸ ਦਰਿਆ ਬਿਆਸ ਦੀ ਮਾਲਕੀ ਜ਼ਮੀਨ ਹੈ ਨਹੀਂ। ਅੱਜ ਐਰਕੀ ਦੋ ਸਾਲ ਢਾਹ ਕੇ ਇੱਧਰ ਵਗੀ ਜਾਂਦਾ ਤੇ ਦੋ ਸਾਲ ਢਾਹ ਕੇ ਇੱਧਰ ਚਲੇ ਜਾਂਦਾ। ਅਸੀਂ ਆਨੇ ਆ ਕਿ ਜ਼ਮੀਨ ਜਿਹੜੀ ਕਿਲੋ ਡੇਢ ਕਿਲੋਮੀਟਰ ਸਰਕਾਰ ਕਵੈਰ ਕਰ ਲੇ, ਕਵੈਰ ਕਰਕੇ ਉਹਨਾਂ ਨੂੰ ਬਾਜ਼ਾਰੀ ਰੇਟ ਜੋ ਜਾੜਾ ਪਤਾ ਦੇ ਗਏ, ਉਹਨਾਂ ਨੂੰ ਜ਼ਮੀਨ ਦਾ ਜਿਹੜਾ ਜੋ ਬਣਦਾ ਮੁਆਵਜ਼ਾ ਦੇ ਗਏ, ਉਹ ਅਗਲੇ ਆਪਦਾ ਕਿਤੇ ਨਾ ਕਿਤੇ।
ਤੁਸੀਂ ਆਵਾਜ਼ ਕਿੰਨੀ ਚੁੱਕੀ? ਅੱਜ ਸਾਰੇ ਇਹ ਗੱਲ ਕਰਦੇ, ਚਲੋ ਹੜ੍ਹ ਤੇ ਆਏ, ਇਹ ਕੁਦਰਤ ਦੇ ਸੀ ਕਿ ਇਨਸਾਨ ਨੇ ਬਣਾਏ? ਤੁਹਾਡੀ ਗੱਲ ਤੋਂ ਲੱਗਦਾ ਕਿ ਇਨਸਾਨ ਦੇ ਬਣਾਏ ਹੜ੍ਹ ਨੇ, ਕੁਦਰਤ ਦੇ ਨਹੀਂ ਹੈ। ਪਰ ਤੁਸੀਂ ਜੋ ਅੱਜ ਕਹਿ ਰਹੇ ਹੋ ਕਿ ਇਹ ਕਰਨਾ ਚਾਹੀਦਾ ਸੀ, ਕਿਸੇ ਨੇ ਆਵਾਜ਼ ਨਹੀਂ ਚੁੱਕੀ ਅੱਜ ਤੱਕ ਕਿ ਵੀ ਇਹ ਕੀ ਕਰਨਾ ਚਾਹੀਦਾ ਸੀ? ਅਸੀਂ ਇੱਥੇ ਇੱਥੇ ਦੇਖੀਏ ਹਾਲਤ, ਇਹ ਪਿੰਡ ਦੀ ਜ਼ਮੀਨ ਹੈ, ਸਾਰੇ ਪਾਣੀ ਜਦ ਤੱਕ ਅੱਜ ਫਿਰ ਵੀ ਦੋ ਫੁੱਟ ਪਾਣੀ ਥੱਲੇ ਗਿਆ ਹੈ।
ਮਾਲਕੀ ਜ਼ਮੀਨਾਂ ਇਹ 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 ਮਰ ਹਾਂ ਇਹ ਮਾਲਕੀ ਜ਼ਮੀਨ ਆ, ਇੱਥੇ ਢਾਈ ਢਾਈ ਤਿੰਨ ਤਿੰਨ ਫੁੱਟ ਝੋਨਾ ਖੜਾ।
ਪਰ ਜ਼ਮੀਨ ਦਿਖਦੀ ਸੀ ਨਾ, ਜ਼ਮੀਨ ਦਿਖਣ ਨੂੰ ਜੇ ਸਮ ਅੱਛਾ, ਨੀਚੇ ਝੋਨਾ ਖੜਾ ਹੈ।
ਹਾਂ, ਝੋਨਾ।
ਸੋ ਫਸਲ ਗਈ ਔਰ ਇਹ ਜਿਹੜੀ ਨੀਚੇ ਰਹਿ ਜਾਏਗੀ ਉਹ ਵੀ ਬਹੁਤ ਟਾਈਮ ਲਾਏਗਾ, ਸਾਫ਼ ਕਰਨ ਨੂੰ ਵੀ ਟਾਈਮ ਲੱਗੇਗਾ।
ਹਾਂ, ਨਹੀਂ, ਇਹ ਇਹ ਜੋ ਕੁਝ ਹੈਗਾ ਸਾਰਾ ਕੁਝ ਗਲ ਗਿਆ ਥੱਲੇ, ਖਤਮ ਹੋ ਗਿਆ।
ਉਹ ਤਾਂ ਗਿਆ, ਪਰ ਅਗਲੀ ਫਸਲ ਨੂੰ ਵੀ ਔਖਾ ਟਾਈਮ ਲੱਗ,
ਹਾਂ, ਅਗਲੀ ਅਗਲੀ ਫਸਲ ਅਜੇ ਬੀਜਣ ਦੀ ਕੋਈ ਝਾਕ ਨਹੀਂ।
ਕੋਈ ਜਾਣ ਨਹੀਂ ਹੈ।
ਹਾਂ, ਬੀਜੀ ਜਾਣੀ ਆ ਕਿ ਨਹੀਂ ਬੀਜੀ ਜਾਣੀ। ਅਸੀਂ ਇਹ ਕਹਿਣਾ ਚਾਹੁੰਦੇ ਸੀ ਕਿ ਜੇ ਇੱਕ ਗੋਇੰਦਵਾਲ ਸਾਹਿਬ ਦੇ ਪੁਲ ਤੋਂ ਤਾਰ ਕੇ ਇਹਨੂੰ ਜ਼ਮੀਨਾਂ ਜਿੰਨੀ ਕਿਲੋ ਡੇਢ ਕਿਲੋਮੀਟਰ ਕਵੈਰ ਕਰਕੇ ਜ਼ਮੀਨ ਤੇ ਇਹਨੂੰ ਸਰਕਾਰ ਉਹਨਾਂ ਨੂੰ ਮੁਆਵਜ਼ਾ ਦੇ ਦੇਵੇ।
ਤੁਸੀਂ ਜਿਹੜਾ ਹੱਲ ਅੱਜ ਕਰ ਰਹੇ ਹੋ, ਮੈਂ ਸਿਰਫ ਪੁੱਛਾਂਦੀ, ਕਦੀ ਤੁਸੀਂ ਕਿਸੇ ਨੂੰ ਇਹ ਹੱਲ ਕਿਹਾ ਸੀਗਾ?
ਬਹੁਤ ਵਾਰ, ਬਹੁਤ ਵਾਰ, ਬਹੁਤ ਵਾਰ,
ਕਿਹਾ ਹੈ? ਪਰ ਤੁਸੀਂ ਆਪਣੇ ਤੁਹਾਡਾ ਐਮਐਲਏ ਆਂਦਾ ਹੈ, ਤੁਹਾਡੇ ਸਾਰੇ ਸਿਆਸਤਦਾਨ ਆਂਦੇ, ਐਮਪੀ ਆਂਦੇ ਨੇ, ਤੁਸੀਂ ਸਰਪੰਚ ਚੁਣਦੇ ਹੋ, ਕਦੀ ਰੌਲਾ ਪਾਇਆ ਇਸ ਗੱਲ ਤੇ?
ਹਰ ਗੱਲ ਤੇ, ਹਰ ਵੇਲੇ, ਹਰ ਵੇਲੇ,
ਨਹੀਂ ਸੁਣਦੇ।
ਬਹੁਤ ਰੌਲਾ ਪਾਇਆ ਜੀ।
ਕਦੀ ਵੀ ਨਹੀਂ ਅਸੀਂ ਛੱਡਿਆ, ਹਰ ਵੇਲੇ ਕੋਈ ਜਿਹੜਾ ਵੀ ਆਇਆ ਉਹਦਾ ਅਸੀਂ ਪੂਰਾ ਕੁਰਮ ਪੂਰਾ ਕਰਕੇ ਦਿੱਤਾ।
ਅਫਸਰ ਆਂਦੇ, ਕੋਈ ਤੇ ਆਂਦਾ ਹੋਏ,
ਅਸੀਂ ਇਹਦਾ ਨਕਸ਼ਾ ਬਣਾ ਕੇ ਦਿੱਤਾ। ਇਹ ਇੱਕ ਨਿਰਾ ਉਦਾਂ ਕਾਗਜ਼ੀ ਨਹੀਂ ਛੱਡਿਆ, ਅਸੀਂ ਇਹਦਾ ਬਕਾਇਦਾ ਨਕਸ਼ਾ ਬਣਾ ਕੇ ਦਿੱਤਾ ਵੀ ਇੱਥੋਂ ਦਰਿਆ ਦੋ ਬਣਦੇ ਆ, ਇਹਦੇ ਦੋ।
ਪਰ ਸੁਣਵਾਈ ਕੋਈ ਨਹੀਂ ਹੋਈ।
ਸੁਣਵਾਈ ਕੋਈ ਨਹੀਂ, ਬਿਲਕੁਲ ਨਹੀਂ,
ਪਰ ਤੁਸੀਂ ਇਹਨੂੰ ਕੁਦਰਤ ਦਾ ਕਹਿਰ ਨਹੀਂ ਮੰਨਦੇ, ਇਨਸਾਨ ਇਨਸਾਨ ਦੀ ਅਣਗਹਿਲੀ ਹੈ।
ਬਿਲਕੁਲ ਨਹੀਂ, ਕੁਦਰਤ ਦਾ ਕਹਿਰ ਨਹੀਂਗਾ ਇਹ, ਇਹ ਨਗੈਲੀ ਆ। ਜਦੋਂ ਅਸੀਂ ਤਿੰਨ ਤਰੀਕ ਨੂੰ ਹਰੀਕੇ ਹੈੱਡਵਰਕ ਤੇ ਧਰਨਾ ਲਾ ਗਏ, ਇਹ ਆਮ ਹੀ ਪਿੰਡਾਂ ਦੇ ਲੋਕਾਂ ਨੇ ਦੱਸਤਾ ਸੀ ਕਿ ਪਹਾੜਾਂ 'ਚ ਬਰਸਾਤ ਹੋ ਰਹੀ ਆ, ਇਹ ਪਾਣੀ ਇੱਧਰ ਹੀ ਆਉਣਾ। ਤਿੰਨ ਚਾਰ ਸਾਡੇ ਦਰਿਆ ਵਾ, ਰਾਵੀ ਆ, ਬਿਆਸ ਆ, ਸਤਲੁਜ ਆ, ਘੱਗਰ ਆ, ਇਹਨਾਂ ਚੌਂ ਦਰਿਆਵਾਂ ਦੇ ਵਿੱਚ ਪੰਜਾਬ ਨੂੰ ਇਹਨਾਂ ਮਾਰਨਾ ਤੇ ਇਹਨੂੰ ਤੁਸੀਂ ਲਗਾਤਾਰ ਹੱਡੀ ਹਰੀਕੇ ਹੈੱਡਵਰਕ ਤੇ ਜੇ ਦੋ ਦਰਿਆ ਪੈਂਦੇ, ਢਾਈ ਸਤਲੁਜ ਪੈਂਦਾ, ਬਿਆਸ ਪੈਂਦਾ ਜਾਂ ਕੁਛ ਵੇਈਆਂ ਪੈਂਦੀਆਂ, ਅਸੀਂ ਆਨੇ ਕਿ ਇਹਨਾਂ ਲਗਾਤਾਰ ਗਾਂਹ ਕੱਢੀ ਜਾਓ, ਤੁਸੀਂ ਸਾਨੂੰ ਡੋਬ ਦੇਣਾ ਤੇ ਗਾੜਲੇ ਰੋੜ ਦੇਣੇ ਆ। ਉਹ ਆਂਦੇ ਸੀਗੇ ਤੁਸੀਂ ਇਹ ਗੱਲ ਨਾ ਕਹੋ। ਜਿਹੜੇ ਅਫਸਰ ਉੱਥੇ ਮੈਨੇਜਮੈਂਟ ਆ ਉਹਨਾਂ ਦੀ ਹਰੀਕੇ ਹੈੱਡਵਰਕ ਦੀ, ਐਕਸੀਨ ਆ, ਐਸਡੀਓ ਆ, ਉਹ ਆਂਦੇ ਕਿ ਚੰਗੀ ਆਵਾਜ਼ ਕੱਢੋ। ਪਰ ਉਹਨਾਂ ਪਾਣੀ ਡੱਕ ਛੱਡਿਆ, ਡੱਕ ਛੱਡਿਆ, ਡੱਕ ਛੱਡਿਆ। ਜਦੋਂ ਐਨ ਉਹਨਾਂ ਦੀ ਬਵਸ ਹੋ ਗਈ, ਉਦੋਂ ਉਹਨਾਂ ਨੇ ਪਾਣੀ ਛੱਡ ਕੇ ਸਾਨੂੰ ਡੋਬਤਾ ਤੇ ਜਿਹੜਾ ਹਰੀਕੇ ਤੋਂ ਅੱਗੋਂ ਅਗਲੇ ਆ ਉਹ ਸਾਰੇ ਰੋਡ ਤੇ ਆ। ਇਸੇ ਤਰ੍ਹਾਂ ਪੰਜਾਬ ਸਰਕਾਰ ਦੇ ਸਾਨੂੰ ਪਤਾ ਲੱਗਾ ਕਿ ਜਿਹੜਾ ਮਾਧੋਪੁਰ ਡੈਮ ਆ ਉਹ ਪੰਜਾਬ ਸਰਕਾਰ ਦੇ ਅੰਡਰ ਆ, ਤੇ ਪਰ ਉਹਦੇ ਤੁਹਾਡੇ ਸਾਹਮਣੇ ਉਹ ਗੇਟ ਟੁੱਟ ਗਏ ਆ।
ਕਿੱਡੀ ਨਿਗਹਿਲੀ ਆ, ਆਪਣਾ ਇੱਕ ਬੂਹੇ ਦਾ ਕਬਜ਼ਾ ਚੂੰ ਚੂੰ ਕਰੇ ਤੇ ਅਸੀਂ ਉਸੇ ਵੇਲੇ ਸਰੋਂ ਦਾ ਤੇਲ ਪਾਉਨੇ ਆ, ਕੋਈ ਹੋਰ ਚੀਜ਼ ਲਾਉਣੇ ਨੂੰ ਵੀ ਇਹ ਬੂਹਾ ਜਿਹੜਾ ਹਿੱਲਦਾ। ਔਰ ਕਿੱਡੀ ਵੱਡੀ ਲੋਕਾਂ ਦੀ ਕਿਸਮਤ ਦੇ ਨਾਲ ਉਹ ਜੁੜਿਆ ਡੈਮ ਆ ਤੇ ਉਹਦੇ ਗੇਟ ਟੁੱਟ ਗਏ ਤੇ ਉਹਨਾਂ ਨੇ ਅੰਮ੍ਰਿਤਸਰ ਜ਼ਿਲ੍ਹੇ ਦਾ ਜਿਹੜਾ ਦੱਖਣੀ ਹਲਕਾ ਪਰਲੇ ਬੰਨੇ ਨੂੰ ਬਾਰਡਰ ਏਰੀਆ ਜਿਹੜਾ ਉਹ ਸਾਰੇ ਦਾ ਸਾਰਾ ਐਂ ਤਬਾਹ ਕਰਤਾ। ਉਹ ਉਹ ਪਹਿਲਾਂ ਬਿਆਸ ਦਰਿਆ ਨੇ ਕਰਤਾ, ਇੱਕੋ ਮਿੰਟ, ਬਿਆਸ ਦਰਿਆ ਨੇ ਕਰਤਾ, ਰਾਵੀ ਨੇ ਕਰਤਾ, ਹੁਣ ਸਤਲੁਜ ਕਰਨਗੇ, ਘੱਗਰ ਨੇ ਕਰਤਾ, ਪਟਿਆਲੇ ਏਰੀਆ, ਗਾਂਗਲਾ ਏਰੀਆ ਸਾਰਾ, ਉਹ ਹਨੂਮਾਨਗੜ੍ਹ ਦਾ ਪਰਲਾ ਏਰੀਆ ਜਿਹੜਾ ਸਰਦੂਲਗੜ੍ਹ ਦਾ, ਉਹ ਸਾਰਾ ਮਾਰਨਗੇ। ਕਿਉਂਕਿ ਅਸੀਂ ਆਂਹਦੇ ਆ ਵੀ ਇਹ ਜਿਹੜੇ ਨਗੈਲੜ ਲੋਕ ਉੱਤੇ ਡੈਮਾਂ ਦੇ ਬੈਠੇ ਆ, ਜਿਹੜਾ ਪ੍ਰਬੰਧ ਆ ਸਾਡਾ, ਜਿੰਨਾ ਚਿਰ ਪ੍ਰਬੰਧ ਦੇ ਵਿੱਚ ਕੋਈ ਤਬਦੀਲੀ ਨਹੀਂ, ਪ੍ਰਬੰਧ ਨੇ ਸਾਡੀ ਤਬਾਹੀ ਕੀਤੀ ਹੈ ਪੰਜਾਬ ਦੀ। ਕੁਦਰਤ ਦਾ ਕਹਿਰ ਅਸੀਂ ਇਹਨੂੰ ਨਹੀਂ ਮੰਨਦੇ, ਇਹ ਕੁਦਰਤ ਦਾ ਕਹਿਰ ਬਿਲਕੁਲ ਨਹੀਂਗਾ। ਸਾਨੂੰ ਪਤਾ ਕਿ ਸਾਡਾ ਕੋਠਾ ਚੋਣਾ, ਮੀਂਹ ਪੈਣਾ, ਅਸੀਂ ਕਿਉਂ ਨਹੀਂ ਦੋ ਬਾਲਟੇ ਤੇ ਮਿੱਟੀ ਦੇ ਸੁੱਟਦੇ? ਅਸੀਂ ਦੋ ਬਾਲਟੇ ਮਿੱਟੀ ਦੇ ਸੁੱਟਣ ਦੇ ਬਜਾਏ ਅਸੀਂ ਰੱਬ ਨੂੰ ਕੋਸੀਏ ਵੀ ਇਹ ਕੁਦਰਤ ਦਾ ਕਹਿਰ ਆ, ਇਹ ਬਿਲਕੁਲ ਗਲਤ ਗੱਲ ਆ। ਇਹ ਸਰਕਾਰਾਂ ਦੀ ਦੇਣ ਆ। ਸਰਕਾਰਾਂ ਨੇ ਜਾਣ ਬੁੱਝ ਕੇ ਕਿਸਾਨੀ ਜਿਹੜੀ, ਮਜ਼ਦੂਰ, ਛੋਟਾ ਵਪਾਰੀ ਪੰਜਾਬ ਦਾ, ਇਹ ਰੀੜ੍ਹ ਦੀ ਹੱਡੀ ਆ, ਇਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਆ। ਇਹ ਪੰਜਾਬ ਦੇ ਲੋਕ ਹਮੇਸ਼ਾ ਪਹਿਲਾਂ ਦਿੱਲੀ ਤਖਤ ਨਾਲ, ਹੁਣ ਲਾਹੌਰ ਤਖਤ ਨਾਲ ਭਿੜਦੇ ਰਹੇ, ਫਿਰ ਦਿੱਲੀ ਤਖਤ ਨਾਲ ਭਿੜਦੇ ਆ। ਇਹ ਦਿੱਲੀ ਤਖਤ ਨਾਲ ਭਿੜਨ ਤੋਂ ਸਾਨੂੰ ਡੱਕਿਆ ਕਿ ਤੁਹਾਨੂੰ ਅਸੀਂ ਇੱਥੇ ਹੀ ਮਾਰ ਦਿਆਂਗੇ, ਤੁਹਾਡਾ ਜੋ ਫਸਲਾਂ ਵਾ ਇਹ ਤਬਾਹ ਹੋ ਜਾਣਗੀਆਂ, ਆਪੇ ਤੁਸੀਂ ਦਿੱਲੀ ਤਖਤ ਵੱਲ ਨੂੰ ਮੂੰਹ ਨਾ ਕਰੋਗੇ। ਅਸੀਂ ਜਿੰਨਾ ਚਿਰ ਸਾਡੇ ਸਾਹ ਵਾ, ਓਨਾ ਚਿਰ ਅਸੀਂ ਆਪਦੇ ਹੱਕਾਂ ਪ੍ਰਤੀ ਹਮੇਸ਼ਾ ਜਾਗਰੂਕ ਰਵਾਂਗੇ।
ਮੈਂ ਜਦੋਂ ਇੱਥੇ ਆ ਰਹੀ ਸੀ, ਮੈਂ ਦੇਖੀ ਸੀ ਜਿਹੜਾ ਇੱਥੇ ਤੁਸੀਂ ਕਹਿੰਦੇ ਹੋ ਸਾਨੂੰ ਧੱਕਣ ਦੀ ਕੋਸ਼ਿਸ਼ ਕਰ ਰਹੇ, ਜੇ ਰਾਸ਼ਨ ਹੈ, ਰਾਸ਼ਨ ਤਾਂ ਮਤਲਬ ਇੰਨਾ ਹੈਗਾ ਕਿ ਅਸੀਂ ਦਿੱਲੀ ਨੂੰ ਚਾਹੇ ਦਿੱਲੀ ਨੂੰ ਵੀ ਭੇਜ ਸਕਦੇ ਹੈਗੇ ਆ।
ਨਹੀਂ ਭੇਜ ਸਕਦੇ ਆ, ਪਰ ਇਹ ਲੋਕਾਂ ਦਾ ਨਾ, ਕੇਂਦਰ ਸਰਕਾਰ ਦਾ ਤਾਂ ਨਹੀਂ ਨਾ।
ਹਾਂ, ਲੋਕਾਂ ਦਾ
ਪਰ ਇਹ ਦੇਣ ਤੇ ਕੇਂਦਰ ਸਰਕਾਰ ਦੀ, ਇਹ ਜੋ ਕੁਝ ਹੈਗਾ ਇਹ ਕੇਂਦਰ ਸਰਕਾਰ ਤੇ ਪੰਜਾਬ ਦਾ, ਪਰ ਇਹ ਜਿਹੜਾ ਰਾਸ਼ਨ ਆ ਇਹ ਸਾਡਾ, ਕਿਉਂਕਿ ਸਾਡਿਆਂ ਘਰਾਂ ਚੋਂ ਆਇਆ।
ਇਹ ਸਾਡਾ,
ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਪੰਜਾਬ ਦੇ ਲੋਕ ਜਿਹੜੇ ਮੁਸੀਬਤ 'ਚ ਆ, ਤੇ ਪੰਜਾਬ ਦੇ ਲੋਕ ਤੇ ਪਹਾੜਾਂ 'ਚ ਚਲ ਜਾਂਦੇ ਆ, ਪੰਜਾਬ ਦੇ ਲੋਕ ਤੇ ਗੋਆ ਤੱਕ ਤੇ ਆਂਧਰਾ ਪ੍ਰਦੇਸ਼ ਤੱਕ ਤੇ ਚਲ ਗਏ ਆ, ਜੰਮੂ ਕਸ਼ਮੀਰ ਦੀਆਂ ਪਹਾੜੀਆਂ ਤੱਕ ਜਾ ਚੜੇ ਆ। ਜਿੱਥੇ ਹੜ੍ਹ ਆਉਂਦੇ ਆ ਜਾਂ ਕੋਈ ਮੁਸ਼ਕਲ ਆਉਂਦੀ ਆ, ਭੁਚਾਲ ਆਉਂਦਾ, ਉੱਥੇ ਪਾਣੀ ਦੀ ਬੋਤਲ ਤੁਹਾਨੂੰ ਸੌ ਰੁਪਈਏ ਦੀ ਨਹੀਂ ਮਿਲਦੀ। ਇੱਥੇ ਤੁਹਾਨੂੰ ਵੇਖਣ ਡਿਆ ਜੇ ਮੁਸੀਬਤ ਪਈ ਆ ਤੇ ਪਾਣੀ ਰੁਲਦਾ ਫਿਰਦਾ। ਕਿਉਂਕਿ ਪੰਜਾਬ ਦੇ ਲੋਕ ਜਿਹੜੇ ਆ ਪੰਜਾਬ ਦੇ ਨਾਲ ਖੜੋਂਦੇ ਹਮੇਸ਼ਾ, ਇਹਨਾਂ ਖਲੋਣਾ, ਕਿਉਂਕਿ ਪੰਜਾਬ ਦੀ ਧਰਤੀ, ਪੰਜਾਬ ਦੀ ਮਿੱਟੀ, ਪੰਜਾਬ ਅੱਜ ਆ ਨਹੀਂਗਾ, ਪੰਜਾਬ ਸਾਡਾ ਦਿੱਲੀ ਦੀਆਂ ਕੰਧਾਂ ਤੱਕ ਖਹਿੰਦਾ। ਪੰਜਾਬ, ਹਰਿਆਣਾ ਸਾਰਾ ਪੰਜਾਬ ਆ, ਦਿੱਲੀ ਦਾ ਅੱਧਾ ਹਿੱਸਾ ਪੰਜਾਬ ਆ, ਰਾਜਸਥਾਨ ਦਾ ਏਰੀਆ, ਹਿਮਾਚਲ ਪੰਜਾਬ ਆ।
ਪਰ ਅੱਜ ਅਸੀਂ ਇੱਕ ਗੱਲ ਦੇਖ ਰਹੇ ਹਾਂ ਕਿ ਵੀ ਪੂਰੇ ਦੇਸ਼ ਵਿੱਚੋਂ ਜਿਵੇਂ ਭਾਵੇਂ ਉਹ ਸਾਰੇ ਕਲਾਕਾਰ ਨੇ, ਪੰਜਾਬੀ ਵੀ ਨਹੀਂ ਬਟ ਦੂਜੇ ਕਲਾਕਾਰ ਵੀ ਅੱਗੇ ਆ ਰਹੇ ਨੇ, ਕੁਝ ਸਿਆਸਤਦਾਨ, ਵਿਰੋਧੀ ਧਿਰ ਵੀ, ਪ੍ਰਧਾਨ ਮੰਤਰੀ ਆਪ ਚਿੰਤਿਤ ਨੇ, ਕੱਲ ਖੇਤੀਬਾੜੀ ਮੰਤਰੀ। ਸੋ ਐਤਕੀ ਪੰਜਾਬ ਬਸ ਪ੍ਰਤੀ ਪਿਆਰ ਜਾਗ ਰਿਹਾ, ਜੋ ਗੱਲਾਂ ਮੈਨੂੰ ਨਜ਼ਰ ਆ ਰਹੀਆਂ ਕਿ ਲੋਕ ਕਹਿ ਰਹੇ ਨੇ ਕਿ ਪੰਜਾਬੀਆਂ ਨੇ ਹਮੇਸ਼ਾ ਦੇਸ਼ ਦੀ ਰੱਖਿਆ ਕੀਤੀ ਹੈ, ਹਰ ਹਮੇਸ਼ਾ ਖੜੇ, ਅਸੀਂ ਨਾਲ ਖੜੇ ਹਾਂ। ਲੱਗਦਾ ਕਿ ਉਹ ਜਿਹੜੀ ਗੱਲਾਂ ਕਰ ਰਹੇ ਨੇ ਉਹਦਾ ਕੋਈ ਅਸਰ ਵੀ ਆਏਗਾ, ਉਹ ਅਮਲ ਵੀ ਹੋਣਗੀਆਂ।
ਬਜ਼ੁਰਗ ਪਤਾ ਕੀ ਕਹਿੰਦੇ ਹੁੰਦੇ ਸੀ? ਉਹ ਕਹਿੰਦੇ ਹੁੰਦੇ ਕਿਸੇ ਦੇ ਮਰਗ ਤੇ ਜਾਈਏ ਨਾ ਤੇ ਉੱਥੇ ਰੋਣ ਵਾਲਾ ਮੂੰਹ ਕਰ ਲੈਣਾ ਚਾਹੀਦਾ। ਇਹ ਰੋਣ ਵਾਲਾ ਮੂੰਹ ਕਰਦੇ ਆ।
ਇਹਨਾਂ ਨੂੰ ਹਮਦਰਦੀ ਨਹੀਂ ਕੋਈ, ਇਹਨਾਂ ਨੂੰ ਇਹ ਰੋਣ ਵਾਲਾ ਮੂੰਹ ਕਰਕੇ ਵਿਖਾਉਂਦੇ ਸਾਨੂੰ, ਇਹ ਮਗਰਮੱਛ ਦੇ ਹੰਝੂ ਗੇਰਦੇ ਆ ਕਿ ਅਸੀਂ ਪੰਜਾਬ ਦੇ ਨਾਲ ਆ।
ਵਿਸ਼ਵਾਸ ਨਹੀਂ ਹੈ।
ਜੇ ਪੰਜਾਬ ਦੇ ਨਾਲ ਹੁੰਦੇ ਨਾ ਤੇ ਇਹ ਜਦੋਂ ਅਸੀਂ ਕਿਸੇ ਦੇ ਮਹਿਤੀ ਨਹੀਂ, ਜਦੋਂ ਅਠਾਸੀ 'ਚ ਹੜ੍ਹ ਆਏ ਆ, ਰਾਜੀਵ ਗਾਂਧੀ ਨੇ ਉਤਰਦਿਆਂ ਸਾਰ ਸੌ ਕਰੋੜ ਦਾ ਐਲਾਨ ਕੀਤਾ ਸੀ। ਕੀ ਸ਼ਿਵਰਾਜ ਸਿੰਘ ਚੌਹਾਨ ਜਿਹੜੇ ਐਲਾਨ ਕਰ ਗਏ ਕੋਈ? ਉਹ ਦੇ ਗਏ ਆ ਵੀ ਤੁਹਾਨੂੰ ਪੰਜਾਹ ਹਜ਼ਾਰ ਸੱਠ ਹਜ਼ਾਰ ਰੁਪਇਆ ਕਿੱਲੇ ਦਾ ਦੇਵਾਂਗੇ? ਉਹ ਦੇ ਗਏ ਕਿ ਸੱਤ ਅੱਠ ਲੱਖ ਰੁਪਇਆ ਤੁਹਾਡੇ ਘਰ ਰੁੜ ਕੇ ਦੇ ਦਾਂਗੇ? ਨਹੀਂ ਦਿੱਤੇ। ਅਸੀਂ ਆਨੇ ਆ ਵੀ ਠੀਕ ਆ, ਉਹ ਉਹ ਆਪਦੇ ਥਾਂ ਵਾ, ਪਰ ਅਸੀਂ ਆਨੇ ਜਦੋਂ ਉਤਰਿਆ ਆ ਕੇ ਉਹਨੇ ਵੇਖੇ ਹਾਲਾਤ ਤੇ ਉਹਨੇ ਸੌ ਕਰੋੜ ਦਾ ਐਲਾਨ ਕਰਕੇ ਤੇ ਨਾਲ ਹੀ ਪੰਜਾਬ ਸਰਕਾਰ ਨੂੰ ਆਖਿਆ ਬਾਕੀ ਫੇਰ ਖੁੱਲਾ, ਤੁਸੀਂ ਇਹ ਤਗੜੇ ਹੋ ਕੇ ਵਰਤੋ। ਕੀ ਕੀ ਪ੍ਰਧਾਨ ਮੰਤਰੀ ਨੂੰ ਕਿਤੇ ਦੀਦਾ ਨਹੀਂ? ਸ਼ਿਵਰਾਜ ਚੌਹਾਨ ਹੋਣ ਜਾਂ ਕਿੰਨੇ ਵੀ ਆ, ਇਹ ਸਾਰੇ ਵੇਂਹਦੇ ਫਿਰਦੇ ਆ। ਇਹ ਸਾਨੂੰ ਤੇ ਅਮਰੀਕਾ ਕੈਨੇਡਾ 'ਚ ਫੋਨ ਆਉਣ ਡਿਆ ਵੀ ਤੁਹਾਡਾ ਬਹੁਤ ਮੰਦਾ ਹਾਲ ਹੋ ਗਿਆ। ਜੇ ਅਮਰੀਕਾ ਕੈਨੇਡਾ ਦੇ ਵਿੱਚ ਸਾਡੀਆਂ ਵੀਡੀਓ ਜਾ ਰਹੀਆਂ ਤੇ ਕੀ ਦਿੱਲੀ ਨਹੀਂ ਜਾ ਰਹੀਆਂ? ਇਹ ਇਹ ਦਫ਼ਤਰਾਂ ਦੇ ਵਿੱਚ ਸਭ ਕੁਝ ਜਾ ਰਿਹਾ ਵਾ, ਸਿਰਫ ਤੇ ਸਿਰਫ ਸ਼ੋਸ਼ੇਬਾਜ਼ੀ ਕਰ ਰਹੇ ਆ। ਇਹ ਰੋਣ ਵਾਲਾ ਮੂੰਹ ਕਰਕੇ, ਮਰਗ ਵਾਲੇ ਘਰ ਰੋਣ ਵਾਲਾ ਮੂੰਹ ਕਰਕੇ ਆ ਕੇ ਵਿਖਾਉਂਦੇ ਸਾਨੂੰ ਕਿ ਅਸੀਂ ਤੁਹਾਡੇ ਨਾਲ ਹਮਦਰਦੀ, ਪਰ ਹਮਦਰਦੀ ਜਿੱਦਣ ਕਰਨਗੇ ਅਸੀਂ ਆਨੇ ਕਰਕੇ ਵਿਖਾਓ, ਅਸੀਂ ਮੰਨਾਂਗੇ। ਜਿਹੜਾ ਬੰਦਾ ਹਮਦਰਦੀ ਕਰਦਾ ਸਾਡੇ ਨਾਲ, ਅਸੀਂ ਅਸੀਂ ਸ਼ਲਾਘਾ ਜੋ ਕੀਤਾ। ਮੁੰਡੇ ਸਾਡੇ ਕਹਿ ਰਹੇ ਕਿ ਸੰਤ ਬਾਬਾ ਸੀਚੇਵਾਲ ਜਿਹੜਾ ਉਹ ਲਗਾਤਾਰ ਘਰਾਂ ਦੇ ਲੋਕਾਂ ਜਾ ਰਿਹਾ, ਅਸੀਂ ਕਹਿ ਰਹੇ ਉਹਨੂੰ, ਪਰ ਅਸੀਂ ਉਹਨੂੰ ਉਹ ਉਹਨਾਂ ਨੇ ਸਰਕਾਰ ਚ ਉਹਨੂੰ ਲਿਆ, ਪਰ ਅਸੀਂ ਉਹਨੇ ਨਹੀਂ ਸੰਤ ਸਾਡਾ, ਅਸੀਂ ਸਰਕਾਰ ਦਾ ਹਿੱਸਾ ਨਹੀਂ ਉਹਨੂੰ ਮੰਨਦੇ। ਅਸੀਂ ਆਨੇ ਕਿ ਸਾਡਾ ਵਾ ਤੇ ਉਹ ਸਾਡਿਆਂ 'ਚ ਫਿਰ ਰਿਹਾ। ਜਿਹੜੇ ਲੋਕ ਫਿਰਦੇ ਆ ਲਗਾਤਾਰ ਆ ਆ ਮੁੰਡੇ ਆ ਜਿੰਨੇ ਆ ਪਤਾ ਨਹੀਂ ਕਿਹੜੇ ਕਿਹੜੇ ਇਲਾਕੇ 'ਚੋਂ ਆਏ ਆ ਸਾਰੇ, ਇਹ ਸਾਰੇ ਜਿਹੜੇ ਇਹ ਸਾਡੇ ਸਾਡੀ ਹਮਦਰਦੀ ਵਾਸਤੇ ਆਏ ਆ। ਤੇ ਆ ਸੁਣੋ।
ਹਨੂਮਾਨਗੜ੍ਹ।
ਹਾਂਜੀ।
ਹਾਂਜੀ, ਅਸੀਂ ਸਾਰੇ ਕਿਸਾਨ ਭਰਾਵਾਂ ਦੇ ਨਾਲ, ਪੰਜਾਬ ਸਾਥੀਆਂ ਦੇ ਨਾਲ ਖੜੇ ਹਾਂ। ਬਿਲਕੁਲ ਹਨੂਮਾਨਗੜ੍ਹ ਤੋਂ ਆਏ ਹਾਂ ਜੀ ਅਸੀਂ। ਜੋ ਵੀ ਇਹਨਾਂ ਨੇ ਮੰਨ ਲਾ ਵੀ ਦਿੱਲੀ ਧਰਨੇ ਦੇ ਵਿੱਚ ਵੀ ਸਭ ਤੋਂ ਵੱਡਾ ਯੋਗਦਾਨ ਰਿਹਾ ਤਾਂ ਪੰਜਾਬੀਆਂ ਦਾ ਰਿਹਾ। ਉਹਨਾਂ ਨੂੰ ਦੇਖ ਕੇ ਅੱਜ ਇਹਨਾਂ ਤੇ ਜੋ ਵਿਪਤਾ ਪਈ ਹੈ ਪੰਜਾਬੀਆਂ ਤੇ, ਪੰਜਾਬ ਦੇ ਵਿੱਚ ਜੋ ਵਿਪਤਾ ਪਈ ਹੈ, ਅਸੀਂ ਹਨੂਮਾਨਗੜ੍ਹ ਰਾਜਸਥਾਨ ਤੋਂ ਇਹਨਾਂ ਦੇ ਖਾਤਰ ਉੱਥੋਂ ਆਏ ਹਾਂ ਜੀ, ਹਨੂਮਾਨਗੜ੍ਹ ਤੋਂ।
ਹੂੰ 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 ਸੋ ਬ- ਦਿਲਾਂ ਵਿੱਚ ਪਿਆਰ ਹੈ, ਸਿਆਸਤਦਾਨ
ਦਿਲਾਂ ਵਿੱਚ ਪਿਆਰ ਹੈ ਜੀ, ਬਿਲਕੁਲ ਦਿਲਾਂ ਵਿੱਚ ਪਿਆਰ ਹੈ ਜੀ। ਪੰਜਾਬੀ ਬਿਲਕੁਲ ਜਿੰਨੇ ਜੋਗੇ ਹੈਗੇ ਪੰਜਾਬੀ ਆ ਤੇ ਪੰਜਾਬੀਆਂ ਦੇ ਨਾਲ ਖੜੇ ਆ।
ਜਿੰਨੇ ਜੋਗੇ ਹੈਗੇ ਹੋ ਤੁਸੀਂ ਨਾਲ ਹੈਗੇ ਹੋ। ਸਾ- ਹਨੂਮਾਨਗੜ੍ਹ ਤੋਂ ਸਾਰੇ ਆਏ ਹੋ ਤੁਸੀਂ?
ਜਿੰਨ ਬਿਲਕੁਲ ਜੀ,
ਹਾਂ, ਰਾਸ਼ਨ ਦੀਆਂ ਗੱਡੀਆਂ ਆ ਰਹੀਆਂ ਜੀ।
ਰਾਸ਼ਨ
ਰਾਸ਼ਨ ਦੀਆਂ ਗੱਡੀਆਂ ਲੈ,
ਹਾਂ,
ਵੀ ਲੈ ਕੇ ਆ ਰਹੇ ਹੋ?
ਬਿਲਕੁਲ ਰਾਸ਼ਨ ਦੀਆਂ ਗੱਡੀਆਂ ਲੈ ਕੇ ਆਏ ਆ ਜੀ।
ਰਾਸ਼ਨ, ਹਾਂ, ਰਾਸ਼ਨ ਬਹੁਤ ਆ ਰਹੀਆਂ ਪਿੱਛੇ ਅਜੇ ਤੱਕ।
ਦੋ ਗੱਡੀਆਂ ਆ ਰਹੀਆਂ ਸਾਡੀਆਂ, ਹੋਰ ਪਿੱਛੇ ਵੀ ਟਰੈਕਟਰ ਟਰਾਲੀਆਂ ਭਰ ਕੇ ਆ ਰਹੇ ਆ ਜੀ।
ਤੁਸੀਂ ਕਿ- ਤੁਹਾਡੀ ਸਾਂਝ ਕਿੱਥੇ ਪਈ? ਦਿੱਲੀ ਦੇ ਬਾਰਡਰਾਂ ਤੇ ਪਈ?
ਅਸੀਂ ਅ,
ਅਸੀਂ ਦਿੱਲੀ ਦੇ ਬਾਰਡਰਾਂ ਤੇ ਵੀ ਸਾਡੀ ਸਾਂਝ ਪਈ, ਪਰ ਜਿਹੜੀ ਆਹ ਵਿਪਤਾ ਪਈ ਹੈ ਇਹ ਸਾਨੂੰ ਦਿਲੋਂ ਦੀ ਸਾਂਝ ਸਾਨੂੰ ਦਿੱਲੀਆਂ ਬਾਰਡਰਾਂ ਤੋਂ ਪਈ ਹੈ ਜੀ, ਕਿਉਂਕਿ ਸਾਡਾ ਹਰ ਕਿਸਾਨ ਦਾ ਸਹਿਯੋਗ ਕੀਤਾ ਤਾਂ ਪੰਜਾਬੀ ਬੈਲਟ ਨੇ ਹੀ ਕੀਤਾ।
ਨਹੀਂ, ਮਤਲਬ ਦਿਲੋਂ ਦੀ ਸਾਂਝ ਕਿੱਥੋਂ ਸ਼ੁਰੂ ਹੋਈ? ਦਿੱਲੀ ਦੇ ਬਾਰਡਰ। ਤੁਸੀਂ ਵੀ ਦਿੱਲੀ ਦੇ ਬਾਰਡਰ ਤੇ ਸੀਗੇ?
ਅਸੀਂ ਪੰਜਾਬੀ ਹਾਂ ਤੇ ਪੰਜਾਬੀ ਬੈਲਟ ਨੇ ਉੱਥੇ ਸਾਡਾ ਸਾਂਝ ਪਈ ਹੈ। ਦਿੱਲੀ ਬਾਰਡਰਾਂ ਤੇ ਬੈਠੇ ਸੀਗੇ ਅਸੀਂ, ਤਾਂ ਮੰਨ ਲਾ ਵੀ ਉਹਨਾਂ ਦੀ ਦਇਆ ਦ੍ਰਿਸ਼ਟੀ ਦੇਖ ਕੇ ਅਸੀਂ ਵੀ ਰਾਜਸਥਾਨ ਚੋਂ ਅਸੀਂ ਬੀੜਾ ਚੱਕਿਆ ਵੀ ਪੰਜਾਬੀ ਭਰਾ ਕਰਕੇ, ਪੰਜਾਬੀ ਹੋਣ ਦੇ ਨਾਤੇ ਬਿਲਕੁਲ ਇਹਨਾਂ ਦੇ ਨਾਲ ਖੜੇ ਆ। ਜਦੋਂ ਵੀ ਸਾਡੀ ਹਾਂ
ਸਾਡੇ ਪੰਜਾਬੀ ਸਾਡੀ ਸਾਡੇ ਬਾਬੇ ਨਾਨਕ ਦੀ ਸੋਚ ਫੈਲ ਰਹੀ ਹੈ।
ਬਿਲਕੁਲ, ਬਿਲਕੁਲ ਜੀ, ਬਾਬੇ ਨਾਨਕ।
ਇੱਥੇ ਜੀ ਰਾਸ਼ਨ ਆਉਂਦਾ, ਜਿਹੜਾ ਰਾਸ਼ਨ ਅੱਗੇ ਉਹਨਾਂ ਕੋਲੇ ਸਹੀ ਪਹੁੰਚਦਾ ਨਹੀਂ, ਰਸਤੇ 'ਚ ਗੜਬੜੀ ਹੋਈ ਜਾਂਦੀ ਹੈ।
ਨਹੀਂ ਪਹੁੰਚਦਾ,
ਸਾਨੂੰ ਵੀਹ ਜਣੇ ਰਸਤੇ ਟੱਕਰ ਗਏ, ਸਾਡੇ ਮੰਗਰ ਕੈਂਟਰ ਲਿਓ, ਉਹ ਸਾਡੇ ਮੰਗਰ ਕੈਂਟਰ ਲਿਓ। ਫਿਰ ਸਾਨੂੰ ਕਈ ਬੰਦਿਆਂ ਨੇ ਦੱਸਿਆ ਵੀ ਚੋਰ ਹੀ ਚੋਰ ਮਿੱਤਰੋ, ਕੋਈ ਟਿਕਾਣੇ ਸਾਰੇ ਦੇ ਦਿਓ ਜਾ ਕੇ ਦਿਓਗੇ ਤਾਂ।
ਇਹ ਇਹ ਮੈਨੂੰ ਵੀ ਟੈਨਸ਼ਨ ਹੋ ਰਹੀ ਸੀ ਕਿ ਹੁਣ ਹਾਂ, ਜਿਹੜੇ
ਇਹ ਬਹੁਤ ਤਗੜੀ ਚੀਜ਼ ਚੱਲ ਰਹੀ ਹੈ। ਜਿਹੜੇ ਉਹ ਪਾਣੀ 'ਚ ਬੈਠੇ ਉਹ ਤਾਂ ਬੈਠੇ ਨੇ ਤੇ ਪਿੰਡਾਂ ਵਾਲੇ ਇੱਥੇ ਸਮਾਨ ਲੈਣ ਆਏ ਖੜੇ ਨੇ।
ਇੱਥੇ
ਤੇ ਪਿੰਡਾਂ ਵਾਲੇ ਦੀ ਤਾਂ ਆਈ ਖੜੀ ਹੈ ਤੇ ਉਹ ਬੈਠੇ ਸਮੋਰ ਕੋਠਿਆਂ ਦੇ ਜਿਹੜੇ ਉਹਨਾਂ ਕੋਲ ਪਹੁੰਚੂ, ਦੇਖੀ ਜੋ ਕਦੋਂ ਆ ਗੱਡੀਆਂ ਲੱਦੀਆਂ ਖੜੀਆਂ ਸਮਾਨ
ਤੁਹਾਡੇ ਕੋਲ ਵੋਟਾਂ ਦੀ ਕਮੀ ਆ ਰਹੀ ਹੈਗੀ ਸਮਾਨ ਦੇਣ ਦੀ?
ਨਹੀਂ
ਹਾਂ,
ਵੋਟ ਦਵਾਂਗੇ, ਇਹ ਸਾਡੇ ਨਾਲ ਹੀ ਹੁਣ ਉਹਨਾਂ ਦਾ ਰਾਬਤਾ।
ਪਰ ਜਿਵੇਂ ਇਹਨਾਂ ਨੂੰ ਲੱਗ ਰਿਹਾ ਕਿ ਵੀ ਜਿਹੜੇ ਲੈਣ ਆ ਰਹੇ, ਜਿਵੇਂ ਅਸੀਂ ਪਹਿਲੇ ਵੀ ਦੇਖਿਆ ਕਈ ਵਾਰੀ ਆ ਜਾਂਦਾ ਹੈ, ਗੱਡੀਆਂ ਵਾਲੇ ਵੀ ਲੈਣ ਆ ਜਾਂਦੇ ਮੁਫਤ ਰਾਸ਼ਨ।
ਬਹੁਤ ਕੁਛ ਹੁੰਦਾ ਇੱਥੇ, ਬਹੁਤ ਕੁਛ ਹੁੰਦਾ।
ਉਹ ਉਹ ਚੁੱਕਣਾ ਕਿੱਦਾਂ ਰਵਾਂਗੇ?
ਆ ਇੱਥੇ
ਅਸੀਂ ਕੋਈ ਲਿਸਟਾਂ ਬਣਾ ਰਹੇ ਕਿ ਕੋਈ ਜਿਹੜਾ
ਲਿਸਟ ਸਾਡੇ ਨੌਜਵਾਨਾਂ ਮੁੰਡਿਆਂ ਨੇ ਬਣਾਈ ਆ।
ਜਿਹੜਾ ਪੀੜਤ ਆ ਉਹਨੂੰ ਮਿਲੇ, ਸਹੀ ਥਾਂ ਜਾਵੇ।
ਸਾਡੇ ਇੱਥੇ ਮੁੰਡੇ ਬੈਠੇ ਆ ਜੋ ਇਹ ਹਾਲਾਤ ਬਣੇ ਆ।
ਹਾਂਜੀ,
ਸੋਲਾਂ ਪਿੰਡਾਂ ਦੀ ਮੈਡਮ ਕਮੇਟੀ ਬਣੀ ਹੋਈ।
ਆ ਕੁਲਦੀਪ ਸਿੰਘ ਦੱਸ।
ਮੈਂ ਕੁਲਦੀਪ ਸਿੰਘ ਸਾਂਗਰਾ, ਨੰਬਰਦਾਰ ਪਿੰਡ ਸਾਂਗਰਾ, ਜਨਰਲ ਸੈਕਟਰੀ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਅਸੀਂ ਇੱਥੇ ਜਦੋਂ ਸਾਨੂੰ ਇਹ ਚੀਜ਼ ਮਹਿਸੂਸ ਹੋਈ ਨਾ, ਜੇ ਗਿਆਰਾਂ ਅਗਸਤ ਨੂੰ ਸਾਡੇ ਇੱਥੇ ਬੰਨ੍ਹ ਟੁੱਟ ਗਿਆ ਤੇ ਦੋ ਕੁ ਦਿਨ ਬਾਅਦ ਇੱਥੇ ਇੱਕ ਕੈਂਪ ਲੱਗ ਗਿਆ ਭਾਈ ਅੰਮ੍ਰਿਤਪਾਲ ਗਰੁੱਪ ਦਾ। ਉਹ ਬੰਦੇ ਨਵੇਂ ਸੀਗੇ, ਰਾਸ਼ਨ ਤਾਂ ਸੰਗਤ ਲਿਆ ਰਹੀ ਹੈ ਬਹੁਤ, ਉਹਨਾਂ ਨੂੰ ਅੱਗੇ ਪਤਾ ਨਹੀਂ ਲੱਗ ਰਿਹਾ ਸੀ ਕਿਹਨੂੰ ਦੇਣਾ, ਤੇ ਉਹ ਉਹਨਾਂ ਨੂੰ ਫੜਾ ਰਹੇ ਆ ਵੀ ਆਹ ਲਓ ਜੀ ਸਾਡਾ, ਉਹ ਆਂਦੇ ਆਪਣਾ ਕੈਂਪ ਲੱਗਾ ਇੱਥੇ, ਵੀਡੀਓ ਪੈ ਰਹੀਆਂ, ਤੇ ਉਹ ਵੀਡੀਓ ਨੂੰ ਦੇ ਨਾਲ ਫਿਰ ਜਿਹੜੇ ਆ ਸੰਗਤ ਆ ਕੇ ਉੱਥੇ ਦੇ ਦੀ। ਪਰ ਉਹਨਾਂ ਵਿੱਚ ਉਹਨਾਂ ਨੂੰ ਇੰਨਾ ਨਹੀਂ ਪਤਾ ਸੀਗਾ ਵੀ ਇਹ ਕਿਹੜੇ ਸਹੀ ਬੰਦੇ ਕਿਹੜੇ ਆ ਤੇ ਦੂਸਰੇ ਕਿਹੜੇ ਆ। ਉਹ ਫਿਰ ਬੰਦਾ ਜਦੋਂ ਰਾਸ਼ਨ ਦੀ ਗੜਬੜੀ ਹੋਣ ਲੱਗੀ, ਉਸ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਬਾਬਾ ਜੀ ਐਵੇਂ ਨਹੀਂ ਸੂਤ ਆਉਣਾ, ਤੇ ਆਪਾਂ ਕਮੇਟੀ ਬਣਾ ਕੇ ਆਪਾਂ ਸਾਂਝੇ ਤੌਰ ਤੇ ਕੰਮ ਕਰੀਏ।
ਹਾਂ, ਪਿੰਡ ਦੇ ਲੋਕ ਨਾਲ ਜਿਹਨੂੰ ਪਤਾ, ਜਿਹਨੂੰ ਲੋੜ ਹੈ ਉਹਨੂੰ ਦੇਈਏ।
ਹਾਂ, ਪਿੰਡ ਦੇ ਲੋਕ। ਚਲੋ ਉਹਨਾਂ ਦੀ ਆਪਣੀ ਸੋਚ, ਉਹ ਕਹਿਣ ਕਿ ਅਸੀਂ ਹਾਂ ਉਹਨਾਂ ਉਹਨਾਂ ਨੇ ਸਾਨੂੰ ਹਾਂਜੀ ਉਹਨਾਂ ਨੇ ਸਾਨੂੰ ਕਿਹਾ ਵੀ ਇਹ ਸਾਰੇ ਪੰਜਾਬ ਲਈ ਆ, ਅਸੀਂ ਤਾਂ ਸਾਰੇ ਪੰਜਾਬ ਲਈ ਲਾਇਆ।
ਚੰਗਾ ਕੰਮ ਕਰ ਰਹੇ, ਪਰ ਚੰਗੇ ਕੰਮ ਨਾਲ ਮਤਲਬ ਯੋਜਨਾ ਵੀ ਚਾਹੀਦੀ ਹੁੰਦੀ, ਯੋਜਨਾ ਬਿਨਾਂ ਕੰਮ ਸਿਰੇ ਨਹੀਂ ਲੱਗਦਾ।
ਤੇ ਅਸੀਂ ਮਹਿਸੂਸ ਕੀਤਾ ਵੀ ਆ ਤਾਂ ਹੜ੍ਹ ਪੀੜਤਾਂ ਲਈ ਰਿਹਾ, ਇਹ ਰਾਜਸਥਾਨ ਤੋਂ ਵੀਰ ਆਏ ਤੇ ਹੜ੍ਹ ਪੀੜਤਾਂ ਦਾ ਕਰਕੇ
ਹਾਂ,
ਹੜ੍ਹ
ਆਏ, ਪੰਜਾਬ ਲਈ ਨਹੀਂ,
ਹੁਣ ਮੈਂ ਚੰਡੀਗੜ੍ਹ ਤੋਂ ਆਵਾਂ,
ਪੀੜਤਾਂ ਦਾ ਕਰਕੇ।
ਸਾਰੇ ਪੰਜਾਬ ਲਈ ਨਹੀਂ ਆਏ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਗੱਡੀ ਭਰ ਕੇ ਚਲੀ ਜਾਵਾਂ ਤੇ ਫਿਰ ਚੰਗਾ ਨਹੀਂ ਹੋਏਗਾ ਨਾ।
ਸਾਡਾ ਜੀ ਪੂਰੇ ਪਿੰਡਾਂ ਦਾ ਸਹਿਯੋਗ ਹੈ ਜੀ ਉੱਥੇ।
ਅਸੀਂ ਇੱਥੇ ਸੋਲਾਂ ਪਿੰਡਾਂ ਦੇ ਵਿੱਚੋਂ ਦੋ ਦੋ ਚਾਰ ਚਾਰ ਮੈਂਬਰ ਲੈ ਕੇ ਤੇ ਇੱਕ ਕਮੇਟੀ ਬਣਾ ਲਈ। ਕਮੇਟੀ ਬਣਾ ਕੇ ਤੇ ਪਿੱਛੇ ਕੈਂਪ ਸ਼ੁਰੂ ਕਰਤਾ। ਜਦੋਂ ਤੁਸੀਂ ਪੁਲ ਤੇ ਚੜ੍ਹੇ ਹੋ ਪਹਿਲਾ ਕੈਂਪ ਆ।
ਨਹੀਂ ਤੇ ਹੁਣ ਤੁਸੀਂ ਤੁਸੀਂ ਦਵਾਈਆਂ ਤੇ ਖਾਣਾ ਕਿੱਦਾਂ ਦੇ ਰਹੇ ਹੈਗੇ ਹੋ?
ਵੇਖੋ ਬੋਟ ਦੇ ਰਾਹੀਂ ਜਾ ਰਿਹਾ ਜੋ ਕੁਝ ਵੀ ਹੈ। ਦਵਾਈਆਂ ਤਾਂ ਮੈਂ ਇੱਕ ਹੋਰ ਮੈਂ ਇੱਕ ਹੋਰ ਬੇਨਤੀ ਕਰ ਰਿਹਾ, ਜਿਹੜੀ ਜਨਰਲ ਮੈਡੀਸਨ ਆ, ਜਿਹੜੇ ਭਰਾ ਸਾਡੇ ਲੈ ਕੇ ਆ ਰਹੇ ਨਾ, ਜਨਰਲ ਮੈਡੀਸਨ ਲੈ ਕੇ ਆਏ ਆ, ਉਹਨਾਂ ਨੂੰ ਬੜਿਆਂ ਨੂੰ ਬੇਨਤੀ ਕੀਤੀ ਆ।
ਸਿੱਧਾ ਉੱਧਰ ਦੇ ਰਹੇ ਹੋ?
ਹੁਣ ਅਸੀਂ ਤਿੰਨ ਸੰਸਥਾਵਾਂ ਜਿਹੜੇ ਹਸਪੀਟਲ ਬਾਬਾ ਕਸ਼ਮੀਰਾ ਸਿੰਘ ਜੀ ਵਾਲੇ, ਜਲੰਧਰ ਵਾਲੇ, ਐਸਜੀਐਲ ਵਾਲੇ, ਉਹਨਾਂ ਨੂੰ ਵੀ, ਤੇ ਸਵੈਮਾਨ ਜਿਹੜੇ ਹੈਗੇ ਆ ਵੀਰ, ਉਹਨਾਂ ਦੀ ਵੀ ਇੱਕ ਟੀਮ ਹੈ, ਇੱਕ ਹੋਰ ਟੀਮ ਸਾਡੇ ਕੋਲੇ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਸਾਡੀ ਫਸਲ ਮਾਰੀ ਗਈ ਆ, ਤੇ ਜਦੋਂ ਅਸੀਂ ਜਿਹੜੀ ਰੈਗੂਲਰ ਲੋਕਾਂ ਦੀ ਦਵਾਈ ਚੱਲਦੀ ਆ ਨਾ, ਉਹ ਅਸੀਂ ਲੈਣ ਜਾਵਾਂਗੇ ਤੇ ਹਸਪੀਟਲ ਵਾਲਿਆਂ ਸਾਡੇ ਨਾਲ ਕੋਈ ਉਧਾਰ ਨਹੀਂ ਕਰਨਾ।
ਬੱਲੇ
ਤੇ ਇਸ ਤਰ੍ਹਾਂ ਕਰੋ, ਤੁਸੀਂ ਸਰਵੇ ਕਰਕੇ ਸਟੱਡੀ ਕਰੋ, ਜਿਹੜੀ ਜਿਹੜੀ ਕਿਸੇ ਦੀ ਮੈਡੀਸਨ ਦੀ ਲੋੜ ਆ ਉਹ ਮੈਡੀਸਨ ਉਹਨੂੰ ਪ੍ਰੋਵਾਈਡ ਕਰਾਓ। ਹੁਣ ਇਹ ਇਸ ਤੇ ਕੰਮ ਹੋ ਰਿਹਾ ਤੇ
ਹਰ ਬੰਦਾ ਕਰਨਾ ਚਾਹੁੰਦਾ ਹੈ, ਬਟ ਉਹਨੂੰ ਵੀ ਸੋਚ ਕੇ ਕਰਨਾ ਪਏਗਾ, ਕਿਉਂਕਿ ਇਹ ਲੰਬੀ ਅੱਗੇ ਔਖੇ ਟਾਈਮ ਅਜੇ ਆਣੇ, ਜਿਵੇਂ ਪਾਣੀ ਘਟਣਾ, ਬਿਮਾਰੀਆਂ ਵਧਣੀਆਂ, ਫਿਰ ਨੁਕਸਾਨ ਨਜ਼ਰ ਆਣਾ ਹੈ, ਫਿਰ ਜਿਹਦੇ ਕੋਲ ਮਤਲਬ ਚੁੱਲ੍ਹਾ ਵੀ ਨਹੀਂ ਬਚਿਆ, ਉੱਥੋਂ ਲੈ ਕੇ ਦੀਵਾਰਾਂ ਤੋਂ ਸਭ ਸਭ ਚੀਜ਼ ਵਾਪਸ ਸੁਧਾਰਨੀ।
ਮੰਨ ਲਓ ਅੱਜ ਤੋਂ ਬਾਅਦ ਦਸ ਦਿਨ ਬਾਅਦ ਪਾਣੀ ਖਾਲੀ ਹੁੰਦਾ, ਮੰਨ ਲਓ ਅੱਜ ਤੋਂ ਵੀ ਘਟਣਾ ਸ਼ੁਰੂ ਹੋ ਜੇ ਨਾ, ਤੇ ਦਸ ਦਿਨ ਸੌਖੇ ਲੱਗਣਗੇ।
ਹੂੰ
ਤੇ ਉਸ ਤੋਂ ਬਾਅਦ ਕੀ ਸ਼ੁਰੂ ਹੋਣਾ ਵੀ ਸਾਡੀ ਬੰਨ ਬਣਾਉਣ ਦੀ ਜਿਹੜੀ ਆ ਸੇਵਾ ਸ਼ੁਰੂ ਹੋਣੀ ਆ। ਉਹਦੇ ਵਿੱਚ ਜਿਹੜੀ ਆ ਮਸ਼ੀਨਰੀ ਆ, ਜਿਹੜੇ ਤਾਰ ਆ, ਜਿਹੜੇ ਬੋਰੇ ਆ, ਉਹ ਤਾਂ ਰਾਣਾ ਇੰਦਰ ਪ੍ਰਤਾਪ ਜਿਹੜਾ ਐਮਐਲਏ ਸਾਡੇ, ਉਹਨੇ ਜ਼ਿੰਮੇਵਾਰੀ ਲੈ ਲਈ ਵੀ ਤੁਸੀਂ ਕਿਸੇ ਨੂੰ ਨਹੀਂ ਕਹਿਣਾ, ਇਹ ਮੇਰੇ ਆ। ਤੇ ਫਿਰ ਅੱਗੇ ਸਾਨੂੰ ਡੀਜ਼ਲ ਦੀ ਲੋੜ ਪੈਣੀ ਆ, ਵੀ ਡੀਜ਼ਲ ਤਾਂ ਮਸ਼ੀਨਰੀ 'ਚ ਪਊਗਾ।
ਤੇ ਇਦਾਂ ਦਾ ਕੋਈ ਸਿਸਟਮ ਬਣਾਇਆ ਹੈ ਕਿ ਜਿਵੇਂ ਤੁਸੀਂ ਸਾਡੇ ਵਰਗੇ ਮਾਧਿਅਮ ਨੂੰ ਯੂਜ਼ ਕਰਕੇ ਤੁਸੀਂ ਆਪਣੀ ਰੋਜ਼ ਹੀ ਸੂਚੀ ਪਾ ਦਿਓ? ਕੋਈ ਮੈਨੂੰ ਕੱਲ ਦਵਾਈਆਂ ਦੀ ਸੂਚੀ ਆਈ ਸੀ, ਮੈਂ ਦਵਾਈਆਂ ਦੀ ਸੂਚੀ ਲਿਆਈ ਕਿ ਵੀ ਇਹ ਦਵਾਈਆਂ ਮੰਗੀਆਂ, ਮੈਂ ਉਹ ਲਿਆਈ, ਤੇ ਔਰਤਾਂ ਲਈ ਜੋ ਚਾਹੀਦਾ ਹੈਗਾ ਵੀ ਸੋ ਉਹ ਲਿਆਈ।
ਜੀ ਜੀ
ਪਰ ਤੁਸੀਂ ਜੇ ਇਹੋ ਜਿਹੀ ਸੂਚੀ ਬਣਾ ਕੇ ਸਾਨੂੰ ਵੀ ਯੂਜ਼ ਕਰ ਲਓ ਕਿ ਵੀ ਹਾਂ ਸਾਡੀ ਅੱਜ ਦੀ ਲੋੜ ਹੈ, ਅਗਲੇ ਦਸ ਦਿਨ ਦੀ ਲੋੜ ਹੈ, ਹੋਰ ਕੁਝ ਨਾ ਲਿਆਓ। ਤੁਹਾਨੂੰ ਲੱਗਦਾ ਨਾ ਸੌਖਾ, ਮੈਂ ਦਾਲ ਚਾਵਲ ਚੁੱਕ ਕੇ ਦੇ ਆਵਾਂ, ਮੈਂ ਪਾਣੀ ਲਿਆਵਾਂ, ਪਾਣੀ ਦਾ ਢੇਰ ਪਿਆ ਹੋਇਆ ਇੱਥੇ।
ਤੁਹਾਡੇ ਚੈਨਲ ਤੇ ਹੀ ਅਸੀਂ ਲਗਭਗ ਚਾਰ ਪੰਜ ਵਾਰੀ ਇਹ ਵੀਡੀਓ ਪਾ ਚੁੱਕੇ ਹਾਂ, ਬਾਈਟ ਦੇ ਚੁੱਕੇ ਹਾਂ ਵੀ ਸਾਡੇ ਕੋਲੇ ਜਿੰਨਾ ਰਾਸ਼ਨ ਆ ਗਿਆ ਭਰਾਓ, ਰਾਸ਼ਨ ਬਹੁਤ ਆ, ਸਾਨੂੰ ਇਸ ਰਾਸ਼ਨ ਦੀ ਅਜੇ ਲੋੜ ਨਹੀਂ।
ਚਲੋ ਮੈਂ ਚੈਨਲ ਵੀ, ਅਖਬਾਰ ਵੀ ਸਭ ਕੁਝ ਲਾ ਦਿੰਦੀ ਹਾਂ, ਮਤਲਬ ਉਸ ਪੇਜ ਤੇ ਲਾ ਦਿੰਦੀ ਹਾਂ, ਉੱਤੇ ਲਾ ਦਿੰਦੀ ਹਾਂ ਕਿ ਵੀ ਇਹ ਜੋ ਚੀਜ਼ ਹੈ ਤੁਸੀਂ ਮੈਨੂੰ ਰੋਜ਼ ਸੂਚੀ ਦਿਓ, ਮੈਂ ਉਹਦੇ ਅਕੋਰਡਿੰਗਲੀ ਤੁਹਾਡਾ ਪ੍ਰਚਾਰ ਕਰਾਂ ਕਿ ਇਹੀਓ ਭੇਜੋ।
ਬ੍ਰੈਡ ਸਾਡੇ ਕੋਲ, ਬ੍ਰੈਡ ਵੀ ਸਾਡੇ ਕੋਲ, ਬ੍ਰੈਡ ਬ੍ਰੈਡ ਵੀ ਬਿਲਕੁਲ
ਅਸੀਂ ਉਸੇ ਹਿਸਾਬ ਨਾਲ ਹੀ ਸਮਾਨ ਲੈ ਕੇ ਆਏ।
ਬ੍ਰੈਡ ਵੀ ਸਾਡੇ ਕੋਲ ਖਰਾਬ ਹੋ ਰਿਹਾ। ਜਿਹੜੀਆਂ ਫਿਰ ਵਸਤੂਆਂ ਖਰਾਬ ਹੋਣ ਵਾਲੀਆਂ, ਬਿਸਕੁਟ ਆ ਜਾਂ ਰਸ ਆ, ਇਹ ਚੀਜ਼ਾਂ ਨਾ ਲਿਆਓ, ਨਹੀਂ ਲੋੜ ਸਾਨੂੰ ਇਹਨਾਂ ਦੀ। ਸਾਨੂੰ ਲੋੜ ਕਿੱਥੇ ਪੈਣੀ? ਉੱਥੇ ਡੀਜ਼ਲ ਦੀ ਲੋੜ ਪੈਣੀ ਹੈ।
ਡੀਜ਼ਲ
ਸਾਡੀ ਡੀਜ਼ਲ ਦੀ ਮਦਦ ਕੀਤੀ ਜਾਵੇ। ਸਾਡੇ ਭਰਾ ਕਰਦੇ ਵੀ ਆ, ਕੋਈ ਕੈਸ਼ ਦੇ ਰਿਹਾ, ਕੋਈ ਸਾਨੂੰ ਪੰਪ ਤੇ ਪੈਸੇ ਜਮ੍ਹਾਂ ਕਰਾ ਕੇ ਤੇ ਸਲਿੱਪ ਦੇ ਰਿਹਾ। ਅਸੀਂ ਜਦੋਂ ਸਾਨੂੰ ਲੋੜ ਪਈ ਅਸੀਂ ਲਿਆਵਾਂਗੇ, ਜਾਂ ਅਸੀਂ ਭਰਾਵਾਂ ਨੂੰ ਕਹਿ ਰਹੇ ਵੀ ਦਸ ਪੰਦਰਾਂ ਦਿਨ ਠਹਿਰ ਜਾਓ, ਜਦੋਂ ਸੇਵਾ ਚੱਲ ਪਈ ਉਦੋਂ ਆ ਜਿਓ।
ਅਜੇ ਹੈਗਾ, ਅਜੇ ਖਾਣ ਪੀਣ ਦਾ ਪ੍ਰਬੰਧ ਬਹੁਤ ਹੈਗਾ, ਦਵਾਈਆਂ ਵੀ ਬਹੁਤ ਹੈ।
ਹਾਂਜੀ ਹਾਂਜੀ ਹੈਗਾ, ਕੋਈ ਮੁਸ਼ ਕੋਈ ਮੁਸ਼ਕਲ ਨਹੀਂ, ਕੋਈ ਮੁਸ਼ਕਲ ਨਹੀਂ।
ਤੁਹਾਨੂੰ ਪਰ ਬੋਟ ਘੱਟ ਪੈ ਰਹੀ ਹੈ? ਬੋਟ ਬੋਟ ਪੂਰੀ ਹੈਗੀ ਹੈ?
ਬਿਲਕੁਲ ਬਿਲਕੁਲ, ਥੋੜਾ ਇਹ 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 ਮੁਸ਼ਕਲ ਜ਼ਰੂਰ ਹੈਗੀ ਆ, ਕਿਉਂਕਿ ਸਰਕਾਰੀ ਵੋਟਾਂ ਜਿੰਨੀਆਂ ਸਾਡੇ ਕੋਲ ਹੈਗੀਆਂ ਸੀ ਉਹਨਾਂ ਦੇ ਉਹ ਦੂਜੀਆਂ ਬਾਂਸ ਨਾਲ ਚੱਪੂ ਨਾਲ ਚਲਾਉਣ ਵਾਲੀਆਂ ਸਰਕਾਰੀ ਵੋਟਾਂ ਨੇ ਸਾਡੇ ਕੋਲ।
ਹਾਂ ਹੂੰ ਹੂੰ ਹੂੰ
ਜਿਹੜੀਆਂ ਸੰਤ ਬਲਵੀਰ ਸਿੰਘ ਸੀਚੇਵਾਲ ਨੇ, ਉਹਨਾਂ ਕੋਲ ਦੋ ਵੋਟਾਂ ਨੇ, ਉਹ ਇੰਜਣ ਨਾਲ ਚੱਲਦੀਆਂ, ਪਰ ਉਹ ਇੰਨੇ ਏਰੀਏ ਦੇ ਵਿੱਚ ਨਾ ਕਾਫੀ ਆ।
ਘੱਟ ਪੈ ਜਾ ਰਹੀਆਂ।
ਐਫ ਡੀ ਆਰ ਐਫ ਦੀਆਂ ਹੈਗੀਆਂ ਨੇ ਤੇ ਸਾਰਾ ਪ੍ਰਸ਼ਾਸਨ ਹੀ ਇਹਨਾਂ ਨੂੰ ਵਿਹਲਾ ਹੋਣ ਦਿੰਦਾ। ਐਫ ਡੀ ਆਰ ਐਫ ਦਾ ਕਦੀ ਕੋਈ ਕਿਸੇ ਦਾ ਕੋਈ ਮੰਤਰੀ ਆ ਗਿਆ, ਕਦੀ ਕੋਈ ਵਿਧਾਇਕ ਆ ਗਿਆ, ਕੋਈ ਚੇਅਰਮੈਨ ਆ ਗਿਆ।
ਸੋ ਇੱਕ ਤਾਂ ਬੇਨਤੀ ਹੋਏਗੀ ਕਿ ਵਿਧਾਇਕ ਮੰਤਰੀ ਨਾ ਆਉਣ ਇੱਥੇ ਬੈਠੇ ਕੰਮ ਕਰਨ,
ਹਾਂ, ਉਹ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ, ਪ੍ਰਸ਼ਾਸਨ ਵਿਚਾਰਾ ਸਾਰੀ ਦਿਹਾੜੀ ਧੁੱਪੇ ਸੜ ਜਾਂਦਾ। ਇੱਥੇ ਉਹਨਾਂ ਨੂੰ ਉਹਨਾਂ ਦੀ ਆਓ ਭਗਤ ਕਰਦੇ ਆਂ, ਚਾਰ ਤਿੰਨ ਚਾਰ ਬੰਦੇ ਨਾਲ ਐਫ ਡੀ ਆਰ ਐਫ ਦੇ ਹੁੰਦੇ ਆ ਤੇ ਚਾਰ ਪੰਜ ਬੰਦੇ ਉਹਨਾਂ ਦੇ ਚੜ ਜਾਂਦੇ, ਉਹਨਾਂ ਦੀ ਵੀਡੀਓ ਬਣਾ ਕੇ ਘੁਮਾ ਕੇ ਕੋਈ ਚੇਅਰਮੈਨ ਸਾਹਿਬ ਆ ਗਏ, ਕੋਈ ਕੋਈ ਆ ਗਿਆ ਵੀ ਉਹਨਾਂ ਨੇ ਇੱਥੇ ਮੰਡ ਦੇ ਵਿੱਚ ਦੌਰਾ ਕਰਨਾ। ਅਸੀਂ ਜਿੱਦਾਂ ਸਰਵਣ ਸਿੰਘ ਬਾਊਪੁਰ ਨੇ ਪਹਿਲਾਂ ਦੱਸਿਆ ਵੀ ਜੇ ਜੇ ਦੌਰਿਆਂ ਦੇ ਨਾਲ ਜੇ ਦੌਰਿਆਂ ਦੇ ਨਾਲ ਸਾਡਾ ਪਾਣੀ ਘਟਦਾ ਹੋਵੇ ਤੇ ਅਸੀਂ ਪਾਸੇ ਹੋ ਜਾਂਦੇ ਆ, ਤੁਸੀਂ ਦੌਰੇ ਕਰ ਲਓ, ਸਾਡਾ ਪਾਣੀ ਘਟ ਗਿਆ, ਹੈ ਨਾ ਜੀ?
ਵੀ ਦੌਰੇ ਅਸੀਂ ਲੋਕਲ ਕਮੇਟੀ ਕਰੇਗੀ, ਉਹ ਬੈਟਰ ਹੈ।
ਸਾਡਾ ਪਾਣੀ ਸਾਡਾ ਪਾਣੀ ਦਾ
ਪਰ ਦੇਖੋ ਉਹਨਾਂ ਦੀ ਨੀਅਤ ਵੀ ਮਾੜੀ ਨਹੀਂ ਹੈ, ਉਹ ਵੀ ਆਣਾ ਚਾਹੁੰਦੇ ਹੈ। ਜੇ ਨਾ ਆਉਣ ਤਾਂ ਗਾਲਾਂ ਪੈਣਗੀਆਂ, ਤੂੰ ਨਹੀਂ ਆਇਆ ਜਦ ਲੋੜ ਸੀ।
ਬਿਲਕੁਲ ਬਿਲਕੁਲ ਸੱਚ।
ਜੇ ਸੋ ਇਹ ਦੁਵਿਧਾ ਸਭ ਨੂੰ ਹੈਗੀ ਹੈ ਕਿ
ਜਿਹੜਾ ਕਿਸੇ ਜਿਹੜਾ ਦੇਖੋ ਜੀ, ਜਿਹੜਾ ਕਿਸੇ ਪੋਸਟ ਤੇ ਆ ਨਾ, ਸਾਡੇ ਸੀਐਮ ਸਾਹਿਬ ਆ, ਉਹ ਸੀਐਮ ਸਾਹਿਬ ਆਉਣ, ਅਸੀਂ ਰੋਕਦੇ ਨਹੀਂ ਉਹਨਾਂ ਨੂੰ। ਜਿਹੜੇ ਕੈਬਨਿਟ ਮੰਤਰੀ ਆ, ਜਿਨ੍ਹਾਂ ਨੇ ਕੁਝ ਕਰਨਾ, ਜਿਨ੍ਹਾਂ ਦੀ ਕਲਮ ਚੱਲਣੀ ਆ, ਉਹ ਆ ਜਾਣ, ਉਹਨਾਂ ਦਾ ਕੀ ਆ? ਹੁਣ ਮੰਨ ਲਓ ਕੋਈ ਇਥੋਂ ਚੇਅਰਮੈਨ ਆ ਗਿਆ, ਕੋਈ ਪ੍ਰਧਾਨ ਆ ਗਿਆ, ਕੋਈ ਕੁਛ ਆ ਗਿਆ ਜੀ, ਮੈਂ ਫਲਾਨਾ ਪਾਰਟੀ ਦਾ ਆਗੂ ਆ।
ਉਹ ਨਾ ਆਣ।
ਅਸੀਂ ਕਹਿੰਦੇ ਆ ਵੀ ਉਹਨਾਂ ਉਹ ਜੇ ਤੁਸੀਂ ਸੈਲਫੀਆਂ ਲੈਣ ਆਉਂਦੇ ਹੋ, ਇੱਥੇ ਇੱਕ ਵੀਰ ਜੀ ਆਏ ਸੀ, ਉਹ ਕਹਿੰਦੇ ਚੇਅਰਮੈਨ ਸਾਹਿਬ ਕੱਟੀ ਆ ਰਹੀ ਆ ਪਸ਼ੂ ਲੈ ਕੇ, ਤੇ ਸਾਡੇ ਲੋਕ ਜਿਹੜੇ ਪਸ਼ੂ ਬੇੜੀਆਂ ਦੇ ਨਾਲ ਔਖੇ ਹੋ ਕੇ ਕੱਢ ਕੇ ਲਿਆ ਰਿਹਾ, ਅੱਗੋਂ ਰੱਸੀ ਫੜ ਕੇ ਉਹ ਪਾਣੀ ਦੇ ਵਿੱਚ ਤੁਰ ਰਿਹਾ ਤੇ ਵੀਡੀਓ ਬਣਾ ਰਿਹਾ। ਮਤਲਬ ਇਹਨਾਂ ਦੀ ਲੋੜ ਨਹੀਂ ਸਾਨੂੰ ਹੈਗੀ, ਹੈ ਨਾ ਜੀ? ਮਾਤਾ ਨੂੰ ਮਾਤਾ ਨੂੰ ਮਾਤਾ ਨੂੰ ਘਰ ਤੋਂ ਸਾਡੇ ਬੰਦੇ ਲੈ ਕੇ ਆ ਰਹੇ ਆ, ਉਹ ਅੱਗੋਂ ਬਾਂਹ ਫੜ ਕੇ ਮਾਤਾ ਜੀ ਪਾਣੀ ਦੇਈਏ, ਪਾਣੀ ਦੇਈਏ, ਬਸ ਉਹ ਵੀਡੀਓ ਤੁਸੀਂ ਅੱਗੇ ਪਾਓਗੇ ਵੀ ਅਸੀਂ ਤਾਂ ਹੜ੍ਹ ਪੀੜਤਾਂ ਦੀ ਬਹੁਤ ਸੇਵਾ ਕੀਤੀ ਹੈ ਜੀ।
ਸੋਸ਼ਲ ਮੀਡੀਆ ਦੇ ਜਿਹੜੇ ਹਾਂ।
ਅਸੀਂ ਇਹ ਇਹੋ ਜਿਹੀ ਸੇਵਾ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਆ ਵੀ ਜੇ ਮੋਟਰ ਬੋਟ ਹੋਰ ਵੀ ਸਾਨੂੰ ਦੇ ਸਕਦੇ ਹੋ, ਆਹ ਜਿਹੜੇ ਸਾਡੇ ਭਰਾ ਆ,
ਸੋ ਅੱਜ ਜੇ ਜੇ ਅਸੀਂ ਕਰਾਂਗੇ, ਅੱਜ ਸਾਨੂੰ ਮੋਟਰ ਬੋਟ ਸਭ ਤੋਂ ਜ਼ਿਆਦਾ ਚਾਹੀਦੀ ਹੈ। ਸਮਾਨ ਹੈਗਾ, ਰਾਸ਼ਨ ਹੈਗਾ, ਦਵਾਈਆਂ ਹੈਗੀਆਂ, ਅੱਜ ਲਈ ਹੈਗਾ। ਸਭ ਤੋਂ ਸਭ ਜਿਹੜੀ ਅੱਜ ਦੀ ਜ਼ਰੂਰਤ ਹੈ, ਮੋਟਰ ਬੋਟ ਹੈ। ਸੋ ਮੋਟਰ ਬੋਟ ਕਿੰਨੇ ਦੀ ਆਉਂਦੀ ਇੱਕ?
ਮੋਟਰ ਬੋਟ ਤੇ ਢਾਈ ਤਿੰਨ ਲੱਖ ਦੀ ਆਉਂਦੀ ਹੈ ਜੀ। ਤੇ ਜੇ ਉਹ
ਸੋ ਦੇਖੀਏ ਹੁਣ ਪੰਜਾਬ ਦੇ ਕਿਹੜੇ ਜਾਗਦੇ ਨੇ। ਇੱਕ ਮੋਟਰ ਬੋਟ, ਤੁਹਾਡਾ ਨੰਬਰ ਜ਼ਰੂਰ ਮੈਨੂੰ ਦੇ ਦੇਣਾ, ਮੈਂ ਛਪਾ ਦਾਂਗੀ। ਸੋ ਮੋਟਰ ਬੋਟ ਦੀ ਮੈਂ ਪਾ ਦਾਂਗੀ।
ਮੇਰਾ ਨੰਬਰ ਹੈ ਜੀ ਬਾਹਠ ਅੱਠ ਛੱਤੀ ਸੈਂਤੀ ਇੱਕ ਬਹੱਤਰ, ਬਾਹਠ ਅੱਠ ਛੱਤੀ ਸੈਂਤੀ ਇੱਕ ਬਹੱਤਰ। ਸੰਪਰਕ ਕਰਕੇ ਮੈਂ ਕਹਿੰਦਾ ਹੋਰ ਵੀ ਜਿਹੜੇ ਭਰਾ ਜੇ ਕੋਈ ਸੇਵਾ ਲੈ ਕੇ ਆਉਣੀ ਚਾਹੁੰਦਾ ਨਾ, ਉਹ ਕੀ ਕਰੇ, ਸਾਡੇ ਨਾਲ ਸੰਪਰਕ ਕਰੇ, ਸਾਨੂੰ ਪੁੱਛੇ ਵੀ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ, ਅਸੀਂ ਉਹਨੂੰ ਦੱਸੀਏ ਵੀ ਇਸ ਚੀਜ਼ ਦੀ ਅੱਜ ਲੋੜ ਆ, ਇਸ ਚੀਜ਼ ਦੀ ਕੱਲ੍ਹ ਲੋੜ ਪੈਣੀ ਆ, ਇਸ ਚੀਜ਼ ਦੀ ਦਸ ਦਿਨ ਠਹਿਰ ਕੇ ਲੋੜ ਪੈਣੀ ਆ। ਤੇ ਪਰ ਇਹ ਜਦੋਂ ਆਪ ਮੁਹਾਰੇ ਭਰਾ ਆ ਜਾਂਦੇ, ਸਾਨੂੰ ਆਣ ਕੇ ਕਹਿੰਦੇ ਆ ਵੀ ਸਾਨੂੰ ਅੱਗੇ ਲੈ ਕੇ ਜਾਓ, ਅੱਗੇ ਫਿਰ ਅਸੀਂ ਕਿਵੇਂ ਲੈ ਕੇ ਜਾਈਏ, ਸਾਡੇ ਕੋਲ ਤਾਂ ਆਹ ਚੱਪੂਆਂ ਵਾਲੀਆਂ ਬੇੜੀਆਂ ਨੇ, ਬੇੜੀਆਂ ਵੀ ਥੋੜ੍ਹੀਆਂ ਨੇ, ਅਸੀਂ ਕੀ ਕਰਾਂਗੇ, ਇੰਨਾ ਏਰੀਆ ਘੁਮਾਉਣਾ ਬਹੁਤ ਔਖਾ ਵਾ।
ਨਹੀਂ, ਕੰਮ ਕਰੀਏ।
ਤੇ ਇਸ ਕਰਕੇ ਸਾਨੂੰ ਹੱਥ ਜੋੜ ਕੇ ਬੇਨਤੀ, ਸਾਡੀਆਂ ਬਹੁਤ ਸੇਵਾਵਾਂ ਚੱਲਣੀਆਂ, ਜਿਹੜੇ ਘਰ ਢਹਿ ਚੁੱਕੇ ਆ ਅਸੀਂ ਉਹਨਾਂ ਨੂੰ ਮੁੜ ਵਸੇਬਾ ਦੇ ਤਹਿਤ ਉਹਨਾਂ ਨੂੰ ਵੀ ਬਣਾ ਕੇ ਦੇਣਾ ਵਾ। ਜ਼ਮੀਨਾਂ 'ਚ ਟੋਏ ਪੈ ਗਏ ਆ, ਕਿਸੇ ਰੇਤ ਪੈ ਗਈ, ਰੇਤ ਕੱਢ ਕੇ ਟੋਇਆਂ 'ਚ ਪਾ ਕੇ ਪੂਰਾ ਕਰਨਾ ਵਾ, ਅਗਲੀ ਫਸਲ ਬੀਜਣੀ ਆ।
ਵਾਪਸ ਪਿੰਡ ਉਸਾਰਨਾ ਬੜਾ ਔਖਾ ਕੰਮ ਹੋਣਾ ਹੈ।
ਹਾਂਜੀ, ਤੇ ਫਸਲ ਬੀਜਣੀ ਆ, ਉਹਦੇ ਵਾਸਤੇ ਸਾਨੂੰ ਬੀਜ ਦੀ ਲੋੜ ਆ, ਡੀਏਪੀ ਦੀ ਲੋੜ ਆ। ਅਸੀਂ ਅਸੀਂ ਕਹਿੰਦੇ ਜਿਹੜਾ ਰੁਪਈਆ ਰੁਪਈਆ ਕਿਸੇ ਨੇ ਸੇਵਾ ਲਈ ਕੱਢਿਆ ਨਾ, ਉਹ ਸਹੀ ਜਗ੍ਹਾ ਤੇ ਲੱਗੇ। ਉਹ ਬਿਲਕੁਲ ਹਾਂ, ਤੇ ਜਿਹੜੀ ਅਸੀਂ ਇਸੇ ਕਰਕੇ ਲੋਕਲ ਕਮੇਟੀ ਬਣਾਈ ਆ, ਸਾਡੇ ਨਾਲ ਸੰਪਰਕ ਕਰੋ।
ਇਹ ਸਭ ਤੋਂ ਵੱਡੀ ਚਿੰਤਾ ਤੁਹਾਡੇ ਇਹੀ ਹੋਣੀ ਹੈ ਕਿ ਵੀ ਗ- ਚੋਰੀ ਨਾ ਹੋਏ। ਪਰ ਇੰਨਾ ਯਾਦ ਕਰੋ, ਰੱਬ ਦੇਖਦਾ ਹੈ, ਜਿਹੜਾ ਚੋਰੀ ਕਰੇਗਾ ਇਸ ਵਕਤ ਰੱਬ ਮਾਫ ਨਹੀਂ ਕਰਦਾ।
ਵੇਖੋ ਜੀ, ਰੱਬ ਤਾਂ ਦੇਖਦਾ, ਜੇ ਰੱਬ ਉਹਨੂੰ ਦੇਖਦਾ ਜਿਹੜਾ ਮੰਨਦਾ। ਕਹਿੰਦੇ ਲੋਕ ਮੰਨਦੇ ਹੀ ਨਹੀਂ, ਕਹਿੰਦੇ ਰੱਬ ਹੈ ਹੀ ਨਹੀਂਗਾ, ਤੇ ਫਿਰ ਫਿਰ ਇੱਥੇ ਉਹਨਾਂ ਨੂੰ ਡਰ ਹੀ ਨਹੀਂ ਹੈਗਾ।
ਨਹੀਂ ਨਹੀਂ ਨਹੀਂ, ਰੱਬ ਧਿਆਨ ਰੱਖਦਾ ਹੈ। ਜਿਹੜਾ ਚੋਰ ਹੈ ਨਾ, ਉਹਦਾ ਹਾਲਤ ਦਿਖ ਜਾਂਦੀ ਹੈ, ਸਭ ਦਾ ਦਿਖਦਾ ਹੈ ਕਿੰਨਾ ਤੁਸੀਂ ਖਾ ਲਿਆ। ਪੰਜਾਬ ਦਾ ਹਾਲਤ ਦੇਖੋ ਅੱਜ ਕਿੱਥੇ ਹੈ, ਕੋਈ ਕੁਰਸੀ ਨਹੀਂ ਮਿਲਦੀ ਉਹਨਾਂ ਨੂੰ।
ਨਹੀਂ ਜੀ, ਸਹੀ ਹੈ।
ਬਿਲਕੁਲ
ਸੋ ਰੱਬ ਧਿਆਨ ਰੱਖਦਾ ਹੈ। ਹੋਰ ਕੋਈ ਕਿੱਥੋਂ ਆਏ ਨੇ?
ਹਨੂਮਾਨਗੜ੍ਹ ਤੋਂ ਆਏ ਜੀ।
ਤੁਸੀਂ ਵੀ ਹਨੂੰਮਾਨਗੜ੍ਹ ਤੋਂ ਆਏ?
ਹਾਂਜੀ, ਹਨੂਮਾਨਗੜ੍ਹ ਤੋਂ ਆਏ ਹਾਂ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਸੀ ਕਿ ਜੋ ਸਾਡੇ ਪੰਜਾਬੀ ਭਰਾ ਨੇ ਇੱਥੇ, ਤੇ ਅਸੀਂ ਜਦੋਂ ਉੱਥੇ ਆਵਾਜ਼ ਲਾਈ ਕਿ ਆਪਣੇ ਪੀੜਿਤ ਲੋਕ ਨੇ, ਉੱਥੇ ਆਪਾਂ ਜਾਣਾ ਹੈ, ਤਾਂ ਸਾਨੂੰ ਇੰਨੀ ਕੁ ਖੁਸ਼ੀ ਹੋਈ ਕਿ ਹਰ ਵਰਗ ਸਾਡੇ ਨਾਲ ਹੈ। ਅੱਜ ਹਿੰਦੂ ਭਰਾ ਵੀ ਸਾਡੇ ਨਾਲ ਬਹੁਤ ਆਏ ਹੋਏ। ਅਸੀਂ ਇਕੱਲੇ ਪੰਜਾਬੀ ਨਹੀਂ, ਅਸੀਂ ਤਾਂ ਪੰਜਾਬ ਨਾਲ ਪਹਿਲਾਂ ਹੀ ਜੁੜੇ ਹੋਏ ਹਾਂ।
ਨਹੀਂ, ਸਾਰੇ ਹਿੰਦੁਸਤਾਨੀ ਆ।
ਹਾਂ, ਇਹ ਜਾਤਾਂ ਪਾਤਾਂ ਜੋ ਵੀ ਧਰਮ ਹੈ, ਇਹ ਆਪਾਂ ਨੂੰ ਨੇਤਿਆਂ ਨੇ ਵੰਡਿਆ ਹੋਇਆ, ਠੀਕ ਹੈ?
ਬਿਲਕੁਲ ਬਿਲਕੁਲ ਜੀ, ਸਾਰੇ ਹਿੰਦੁਸਤਾਨੀ ਸਾਰੇ,
ਤਾਂ ਪਿਆਰ ਦਾ ਇੱਥੋਂ ਪਤਾ ਲੱਗਦਾ।
ਨਹੀਂ ਨਹੀਂ, ਆਜ਼ਾਦੀ ਲੈਣ ਵਾਲੇ ਪੰਜਾਬੀ ਹੈ ਥੋੜੀ ਜਿਹੀ, ਮੈਨੂੰ ਆ ਰਹੀ ਹੈ, ਸਭ ਨੂੰ ਆ ਰਹੀ ਹੈ ਸਭ।
ਹਾਂ ਹਾਂਜੀ ਹਾਂਜੀ, ਸਭ ਨੂੰ ਆ ਰਹੀ ਹੈ। ਤਾਂ ਅੱਜ ਸਾਰੇ ਸਾਰੇ ਵਰਗ ਉੱਠ ਕੇ ਆਏ, ਇੰਨੀ ਖੁਸ਼ੀ ਹੋਈ ਕਿ ਘੰਟਿਆਂ ਦੇ ਹਿਸਾਬ ਨਾਲ ਬਹੁਤ ਵੱਡਾ ਰਾਸ਼ਨ ਇਕੱਠਾ ਹੋ ਗਿਆ।
ਸੋ ਭਗਤ ਸਿੰਘ ਨੇ ਐਸਾ ਥੋੜੀ ਸੋਚਿਆ ਸੀਗਾ।
ਅੱਜ ਵੀ ਨਾਲ ਹੈ ਤੇ ਹਮੇਸ਼ਾ ਨਾਲ ਰਵਾਂਗੇ।
ਹਰ ਜਾਤੀ ਵਰਗ ਨੇ ਸਾਡਾ ਸਾਥ ਦਿੱਤਾ ਹੈ, ਪੂਰਾ
ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਤੇ ਪੰਜਾਬੀਆਂ,
ਆਪ ਉੱਥੋਂ ਹੀ
ਸਹਿਯੋਗ ਕਰਕੇ ਸਾਨੂੰ।
हाँ, ਰਾਜਸਥਾਨ, ਹਾਂਜੀ, ਹਨੂਮਾਨਗੜ੍ਹ।
ਆਏ ਤੇ ਪਹਿਲਾਂ ਮਿਲੇ ਹੋਏ ਸੀ?
ਹਾਂਜੀ ਹਾਂਜੀ, ਇਹ ਸਾਡੇ ਨਾਲ ਹੀ ਹੈ।
ਨਹੀਂ
हाँ नहीं जी।
पहले जानते थे इनको?
ਨਹੀਂ।
आप किसानी संघर्ष में दिल्ली में भी नहीं मिले?
नहीं जी।
तो फिर क्यों आ गए?
<laughs> अब ये और बात है, दिल्ली वाली और बात थी।
दिल्ली वाली बात है, तो प्यार है पंजाब के साथ?
हाँ, प्यार है बहुत।
किसानी, आप भी खेती करते हो?
हाँ, खेती करते हैं।
वहाँ पे क्या कर, खेती करते हो?
खेती नरमा है, गेहूं है, सरसों है।
तो आपने इतना पानी कभी देखा नहीं होगा?
नहीं, अ, आते ही है वो घग्गर नदी। हमारे हनुमानगढ़ एक बार डूब गया था पिचानवे में।
अच्छा, आपका पचानवे में?
पिचानवे में।
तो आपने देखा होगा कैसा बुरा हाल होता है, तो आपको उसकी हमदर्दी हुई।
हाँ जी, और पर्यावरण के और उसके हम गुरु जम्भेश्वर महाराज के भगत हैं, बिश्नोई है।
बिश्नोई, अच्छा, बिश्नोई।
बिश्नोई समाज।
ही आए हुए हैं। हम सभी जाति
अच्छा, बिश्नोई समाज।
साथ
धर्मों के साथ आए हैं, सारी जाति धर्म मिलकर ऐसे इकट्ठे आए हैं।
तीन सौ तिरसठ जो ਹਾਂ, ਖੁਸ਼ੀ ਹੁੰਦੀ।
ਦਿਲ ਕੋ ਖੁਸ਼ੀ ਹੁੰਦੀ ਥੋੜੀ ਜਿਹੀ। ਪੰਜਾਬ ਨੂੰ ਚੰਗਾ ਲੱਗਦਾ ਕਿ ਸਾਰੇ ਟਾਈਮ ਸਾਡੇ ਦਿਲ ਵਿੱਚ ਇੱਕ ਉਹ ਨਾ ਚੋਟ ਜੀ ਰਹਿ ਗਈ ਹੈ ਕਿ ਵੀ ਅ- ਸਾਨੂੰ ਕੋਈ ਸਾਡੀ ਕਦਰ ਨਹੀਂ ਕਰਦਾ। ਤੁਸੀਂ ਆਏ, ਚੰਗਾ ਲੱਗਿਆ।
अच्छा जी, धन्यवाद जी आपका बहुत बहुत।
ਅਸੀਂ ਆਏ ਹਾਂ ਲੁਧਿਆਣਿਓਂ।
ਲੁਧਿਆਣੇ ਆਇਆ।
ਤੇ ਆਹ ਜਿਹੜਾ ਹਾਜ਼ਰੀ ਜਿਹੜਾ ਲੱਗਦਾ ਪਿਆ ਜੀ ਸਰਕਾਰ ਦਾ, ਇਹਨੂੰ ਇਸ ਤੋਂ ਥੋੜਾ ਜਿਹਾ ਪਰੇ ਹਟ ਕੇ ਨਾ ਆਪਾਂ ਨੇ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ, ਇਹ ਦੋਨਾਂ ਸਰਕਾਰ ਆਪਸ ਦੇ ਵਿੱਚ ਹੱਥ ਮਿਲਾ ਕੇ ਇਹ ਨਾ ਪਰਮਾਨੈਂਟ ਸੋਲੂਸ਼ਨ ਕਰ ਦੇਣ, ਕਿਉਂਕਿ ਇਹ ਤਾਂ ਹਰ ਹਰ ਸਾਲ ਹੜ੍ਹ ਆਉਣਾ, ਇਹਦੇ ਨਾਲ ਸੋਲੂਸ਼ਨ ਤਾਂ ਨਹੀਂ ਨਾ ਹੋਇਆ।
ਹਾਂ। ਇਹਦੇ ਲਈ ਤਾਂ ਲੋਕਾਂ ਨੂੰ ਜਾਣਨਾ ਪਏਗਾ ਮੇਰੀ ਵੋਟ ਦੀ ਤਾਕਤ। ਜਿਸ ਦਿਨ ਵੋਟ ਦੀ ਤਾਕਤ ਸਮਝ ਆ ਗਈ ਲੋਕਾਂ ਨੂੰ।
ਜੀ, ਆ ਜਿਹੜਾ ਡਿਸਕਸ਼ਨ ਹੈ, ਜਿੰਨੇ ਕਿ ਤੁਸੀਂ ਡਿਸਕਸ਼ਨ ਕੀਤੀ ਹੈ, ਇਹ ਤਾਂ ਯੂਜ਼ਲੈਸ ਹੈ ਜੀ।
ਸਿਆਸਤਦਾਨ ਆਪੇ-
ਇਹ ਤਾਂ ਫਿਰ ਕੱਲ ਜਾਣਾ, ਕੱਲ ਨੂੰ ਅਖਬਾਰ 'ਚ ਆ ਜਾਣਾ ਜਾਂ ਤੁਹਾਡੇ ਨਿਊਜ਼ 'ਚ ਆ ਜਾਣਾ, ਪੰਦਰਾਂ ਇੱਕ ਦਿਨ 'ਚ ਠੰਡਾ ਹੋ ਜਾਣਾ। ਲੇਕਿਨ ਆ ਜਿਹੜੇ ਕਿਸਾਨ ਭਰਾਵਾਂ
ਅਸੀਂ ਬੇਕਾਰ ਤੇ ਹੋ ਗਏ, ਨਾ ਕਰੀਏ ਕੰਮ।
ਅ, ਸੁਣੀਏ ਨਾ, ਮੇਰੀ ਗੱਲ ਤਾਂ ਸੁਣੋ ਤੁਸੀਂ। ਆ ਜਿਹੜੇ ਕਿਸਾਨ ਭਰਾਵਾਂ ਨੇ, ਅੱਜ ਤੋਂ ਬਾਅਦ ਅਸੀਂ ਤਾਂ ਚੱਲ ਜਾਵਾਂਗੇ ਜੀ, ਆਹ ਸਾਰਾ ਸਮਾਨ ਅਸੀਂ ਲੈ ਕੇ ਆਏ ਵੰਡ ਕੇ, ਪਰ ਹ- ਇਹਨਾਂ ਨੇ ਫੇਸ ਕਰਨਾ ਲਾਈਫ ਟਾਈਮ।
Life।
ਤੇ ਅਸੀਂ ਲਾਈਫ ਟਾਈਮ ਫੇਸ ਨਾ ਕਰਨ ਕਰਕੇ ਇਹਨਾਂ ਨੂੰ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੋਨਾਂ ਸਰਕਾਰ ਨੂੰ ਮਿਲ ਕੇ
ਉਹ ਤਾਂ ਹੀ ਕੰਮ ਕਰਨਗੇ ਜਦ ਇੱਥੋਂ ਆਵਾਜ਼ਾਂ ਉੱਚੀਆਂ ਹੋਣਗੀਆਂ। ਜੋ ਇੱਥੋਂ ਆਵਾਜ਼ਾਂ ਉੱਚੀਆਂ ਨਹੀਂ ਹੋਣਗੀਆਂ ਤਾਂ ਕੋਈ ਕੰਮ
ਨਹੀਂ ਹੁਣ ਇਸ ਵੇਲੇ ਜੇ ਪਬਲਿਕ ਚੁੱਕਣਗੇ ਨਹੀਂ ਆਵਾਜ਼, ਫਿਰ ਇਹ ਫਿਰ ਹਰ ਸਾਲ ਫੇਸ ਕਰਨਗੇ। ਇਹ ਫ- ਹਰ ਸਾਲ ਫੇਸ ਕਰਨ ਦਾ ਤਾਂ ਕੋਈ ਸੋਲੂਸ਼ਨ ਨਹੀਂ ਹੈ ਨਾ, ਇਹਦਾ ਤਾਂ ਪਰਮਾਨੈਂਟ ਸੋਲੂਸ਼ਨ ਚਾਹੀਦਾ ਆਪਾਂ ਨੂੰ।
ਪਾਣੀ ਦੀ ਗੱਲ ਕਰ ਰਹੇ ਸੀ, ਜੈਸੇ ਆਪਣੇ ਸੀਐਮ ਸਾਹਿਬ ਕਹਿੰਦੇ ਜੀ ਰਾਜਸਥਾਨ ਹੁਣ ਲੈ ਲੈ ਪਾਣੀ। ਅਸੀਂ ਤਾਂ ਹੱਥ ਜੋੜ ਕੇ ਕਹਿੰਦੇ ਜੀ ਜਿੰਨਾ ਮਰਜ਼ੀ ਪਾਣੀ ਛੱਡ ਦਿਓ, ਅਸੀਂ ਹਾਜ਼ਰ ਹਾਂ, ਅਸੀਂ ਲੈਣ ਲਈ ਤਿਆਰ ਹਾਂ ਜੀ।
ਨਾ ਤੁਹਾਡੇ ਹੱਥ ਵਿੱਚ ਕਲਮ, ਨਾ ਮੇਰੇ ਹੱਥ ਵਿੱਚ ਕਲਮ।
ਨਹੀਂ, ਸਰਕਾਰਾਂ ਕਹਿੰਦੀਆਂ,
ਜਿਹਦੇ ਹੱਥ ਕਲਮ ਹੈਗੀ ਹੈ।
ਬਦਨਾਮ ਕੀਤਾ ਜਾ ਰਿਹਾ ਹੈ।
ਸਰਕਾਰਾਂ ਚੁਟਕਲੇ ਬਣਾਉਂਦੀਆਂ।
ਰਾਜਸਥਾਨ ਨੂੰ ਬਦਨਾਮ ਕੀਤਾ ਜਾ ਰਿਹਾ ਇਸ ਗੱਲੋਂ ਵੀ ਪਾਣੀ ਨਹੀਂ ਲੈ ਰਹੇ ਪਾਣੀ।
ਵੀ ਰਾਜਸਥਾਨ ਵਾਲੇ ਹੁਣ ਅਸੀਂ ਮਨਾ ਕਦੋਂ ਕਰਿਆ?
ਅਸੀਂ ਕਦੋਂ ਮਨਾ ਕਰ ਰਹੇ ਹਾਂ?
ਤੁਸੀਂ ਤਾਂ ਤੁਹਾਡੇ ਕੋਲ ਕਲਮ ਨਹੀਂ ਨਾ, ਉਹ ਤੇ ਹੁਣ ਸਰਕਾਰਾਂ
ਹੈਗੀਆਂ। ਅਸੀਂ ਤੁਹਾਡੇ ਮਾਧਿਅਮ ਚੈਨਲ ਮਾਧਿਅਮ ਰਾਹੀਂ ਉਹਨਾਂ ਤੇ ਵੀਡੀਓ ਪਹੁੰਚਾਉਣੀ ਚਾਹੁੰਦੇ ਆ ਜਿਹੜੇ ਸਾਨੂੰ ਬਦਨਾਮ ਕਰ ਰਹੇ ਕਿ ਰਾਜਸਥਾਨ ਪਾਣੀ ਵਾਸਤੇ ਮਨਾ ਕਰ ਰਿਹਾ। ਅਸੀਂ ਹੱਥ ਜੋੜ ਕੇ ਕਹਿੰਦੇ ਹਾਂ ਕਿ ਪਾਣੀ ਜਿੰਨਾ ਮਰਜ਼ੀ ਛੱਡੋ, ਸਾਡੇ ਤਾਂ ਫਸਲਾਂ ਸੁੱਕਣੀਆਂ।
ਤੁਸੀਂ ਆਪਣੇ ਸੀਐਮ ਨੂੰ ਬੋਲੋ ਨਾ, ਉਹ ਹੱਥ ਜੋੜੇ ਨਾ।
ਸਹੀ ਹੈ, ਅਸ- ਦੇਖੋ ਜਨਤਾ ਨੂੰ ਪਾਣੀ ਚਾਹੀਦਾ ਨਾ, ਜੇ ਸੀਐਮ ਸੀਐਮ
ਜਨਤਾ ਗੁੰਮਰਾਹ ਜਨਤਾ ਗੁੰਮਰਾਹ ਹੁੰਦੀ ਹੈ।
ਤੁਸੀਂ ਵੈਸੇ ਸਾਡਾ ਪਾਣੀ ਬਹੁਤ ਫਾਲਤੂ ਲੈ ਲੈਂਦੇ ਹੋ।
ਇੱਥੇ ਮੈਡਮ ਸਾਹਿਬ, ਇੱਥੇ ਸੁਣੋ ਜੀ, ਇੱਥੇ ਸਾਡੇ ਭਰਾ ਡੁੱਬ ਕੇ ਮਰੀ ਜਾਂਦੇ ਆ, ਉਧਰ ਅਸੀਂ ਸੁੱਕੇ ਨਾਲ ਮਰੀ ਜਾਂਦੇ ਆ।
ਉਹ ਰੇਤੇ ਵਿੱਚ ਸਾਰਾ ਪਾਣੀ ਚਲਾ ਜਾਂਦਾ ਹੈ। ਚੱਲ ਸੱਠ ਪਰਸੈਂਟ ਪਾਣੀ ਤਾਂ ਫਿਰ ਬਾਹਰ ਚਲਾ ਜਾਂਦਾ ਹੈ। ਉਹ ਤਾਂ ਹੜ੍ਹ ਹੈ।
ਫਸਲਾਂ ਦੇ ਹਾਲ ਦੇਖੋ ਸਾਡੇ, ਪਾਣੀ ਨਹੀਂ ਮਿਲ ਰਿਹਾ ਸਾਨੂੰ।
ਸੋ ਸੋਚ ਕੇ ਵੰਡਣਾ ਚਾਹੀਦਾ ਹੈ। ਤੁਸੀਂ ਕਹਿੰਦੇ ਅੱਜ ਲੋੜ ਹੈ, ਲੈ ਲਓ।
ਹਾਂਜੀ, ਅਸੀਂ ਤਾਂ ਕਹਿੰਦੇ ਅੱਜ ਕਹਿੰਦੇ ਲੋੜ ਹੈ ਤਾਂ ਲੈ ਲਓ, ਅੱਜ ਵੀ ਛੱਡ ਦਿਓ, ਅੱਜ ਵੀ ਲੋੜ ਹੈ।
ਅੱਜ ਕਹਿੰਦੇ ਆ, ਅੱਜ ਅੱਜ ਵੀ ਜ਼ਰੂਰਤ ਹੈ,
ਆਪਣੇ ਸੀਐਮ ਨੂੰ ਸਮਝਾਓ ਨਾ, ਮੰਗ ਲੈ।
ਤੁਸੀਂ ਸਮਝਾਓ ਜੀ, ਤੁਹਾਡੇ ਚੈਨਲ ਮਾਧਿਅਮ ਤੇ ਵੀਡੀਓ ਪਹੁੰਚਾਓ।
ਤੁਹਾਡੇ ਮਾਧਿਅਮ ਨਾਲ ਸਮਝਾਓ ਜੀ।
ਬਹੁਤ ਬਹੁਤ ਧੰਨਵਾਦ ਮੈਡਮ ਤੁਹਾਡਾ।
ਨਹੀਂ, ਉਹ ਤਾਂ ਦੇਣ ਨੂੰ ਤਿਆਰ ਹੈ, ਸਾਡਾ ਸੀਐਮ ਲੈਣਾ। ਹਰਿਆਣਾ ਨੇ ਨਾ ਕਰਤੀ,
ਨਹੀਂ ਜੀ,
ਅਸੀਂ ਨਹੀਂ ਨਾ ਕੀਤੀ,
ਹਰਿਆਣਾ ਨੇ ਨਾ ਕਰਤੀ।
ਸੀਐਮ ਸਾਡੇ ਸੀਐਮ ਸਾਡੇ ਸੀਐਮ ਸਾਹਿਬ ਦਾ ਅੱਜ ਤੱਕ ਸਟੇਟਮੈਂਟ ਨਹੀਂ ਆਇਆ ਵੀ ਰਾਜਸਥਾਨ ਨੂੰ ਪਾਣੀ ਨਹੀਂ ਚਾਹੀਦਾ।
ਸਾਡੇ ਰਾਜਸਥਾਨ 'ਚ ਕਿਤੇ ਨਹੀਂ ਨਾ ਕੀਤੀ। ਦਿਖਾ ਦਿਓ ਨਿਊਜ਼ ਕਿੱਥੇ ਹੈ ਵੀ ਪਾਣੀ ਨਹੀਂ ਚਾਹੀਦਾ।
ਸਾਡੇ ਸੀਐਮ ਸਾਹਿਬ ਕੋਈ ਬਣ ਜਾਣ, ਉਹਨਾਂ ਦੀ ਸਟੇਟਮੈਂਟ ਇਹੀ ਹੁੰਦੀ ਹੈ ਜੀ, ਰਾਜਸਥਾਨ ਨੂੰ ਪਾਣੀ ਜਿੰਨਾ
ਕਿਤੇ ਵੀ ਨਿਊਜ਼ ਦਿਖਾਓ ਸਾਨੂੰ। ਇਹ ਸਾਡੀ ਹੋਰ ਨਿਊਜ਼ ਲਾਇਆ
ਚਲੋ ਚਲੋ, ਇਹਨਾਂ ਦੀ
ਹਿੱਸਾ ਦਾ ਪਾਣੀ।
ਨਾ, ਇਹ ਜ਼ਰੂਰ ਲਾਇਓ ਜੀ।
ਬੇਨਤੀ ਹੈ, ਤੁਸੀਂ ਰਾਜਸਥਾਨ ਦੇ ਸੀਐਮ ਨਾਲ ਵੀ ਗੱਲ ਕਰ ਲਓ, ਪਾਣੀ ਲੈ ਲੈਣਗੇ।
ਬਿਲਕੁਲ ਜੀ, ਬਿਲਕੁਲ
ਬਿਲਕੁਲ ਜੀ, ਪਾਣੀ ਜ਼ਰੂਰ ਚਾਹੀਦਾ ਸਾਨੂੰ।
ਜੇ ਨਾ ਲਿਆ ਫਿਰ ਦੇਖ ਲਿਓ।
ਬਿਲਕੁਲ ਜੀ, ਤਿਆਰ ਹਾਜ਼ਰ।
ਬਿਲਕੁਲ ਹਾਜ਼ਰ ਹੈ ਜੀ, ਸਾਡੀ ਨਿਊਜ਼ ਲਾਓ।
ਜਦੋਂ ਵੀ ਇੱਥੇ ਇਲਾਕੇ ਦੇ ਵਿੱਚ ਹੜ੍ਹ ਆਉਂਦੇ ਜਾਂ ਆਪਾਂ ਨੂੰ ਪਤਾ ਲੱਗਦਾ ਖਤਰਾ ਵਾ, ਸਭ ਤੋਂ ਪਹਿਲਾਂ ਆਪਾਂ ਹੀ ਲੋਕਲ ਹੋਣ ਦੇ ਨਾਤੇ ਜਦੋਂ ਐਨ ਡੀ ਆਰ ਐਫ ਜਾਂ ਦੂਜੀਆਂ ਟੀਮਾਂ ਆਉਂਦੀਆਂ, ਉਹਨਾਂ ਤੋਂ ਪਹਿਲਾਂ ਅਸੀਂ ਇਹਨਾਂ ਨੂੰ, ਬੱਚਿਆਂ ਨੂੰ, ਲੋਕਾਂ ਨੂੰ ਸੁਰੱਖਿਅਤ ਕਰ ਲੈਂਦੇ ਹਾਂ।
ਹੂੰ ਹੂੰ
ਤੁਹਾਡਾ ਮੀਡੀਆ ਦੇਖਦੇ ਹਾਂ।
ਤੇ ਕਿੱਥੇ ਲੈ ਕੇ, ਰਿਲੀਫ ਕੈਂਪ ਲੈ ਕੇ ਗਏ ਨੇ ਸਾਰੇ?
ਨਹੀਂ ਜੀ, ਰਿਲੀਫ ਕੈਂਪ ਤੇ ਨਹੀਂ ਕੋਈ ਕੋਈ ਵੀ ਨਹੀਂ ਜਾਂਦਾ ਰਿਲੀਫ ਕੈਂਪ 'ਚ, ਸਾਰੇ ਆਪਣੇ ਰਿਸ਼ਤੇਦਾਰਾਂ ਕੋਲ ਜਾਂਦੇ ਆ। ਸਾਰਿਆਂ ਤੋਂ ਪਹਿਲਾਂ ਉਹਨਾਂ ਨੂੰ ਸੁਰੱਖਿਅਤ ਇਸ ਜਗ੍ਹਾ ਤੇ ਲਿਆਂਦਾ ਜਾਂਦਾ, ਇਕੱਠਾ ਕੀਤਾ ਜਾਂਦਾ, ਫਿਰ ਉਹਨਾਂ ਦੀਆਂ ਗੱਡੀਆਂ ਆਉਂਦੀਆਂ ਵਾ ਭੈਣ ਭਰਾਵਾਂ ਦੇ, ਉਹਨਾਂ ਨੂੰ ਲੈ ਕੇ ਜਾਂਦਾ। ਉਸ ਤੋਂ ਬਾਅਦ ਅਸੀਂ ਜਿਹੜੇ ਘਰ ਦੇ ਵਿੱਚ ਮਵੇਸ਼ੀ, ਜਿਹੜੇ ਪਸ਼ੂ ਉਹਨਾਂ ਡੁੱਬ ਜਾਂਦੇ ਆ, ਉਹ ਪਾਣੀ ਦੇ ਵਿੱਚ ਖੜ੍ਹ ਜਾਂ ਪਾਣੀ 'ਚ ਉਹਨਾਂ ਪੈਰ ਪੈਰ ਗਲਣ ਲੱਗ ਪੈਂਦੇ, ਫਿਰ ਅਸੀਂ ਉਹਨਾਂ ਦਾ ਰੈਸਕਿਊ ਕਰਕੇ ਜਾਨਵਰ ਤੱਕ ਵੀ ਅਸੀਂ ਸਾਰੇ ਸੁਰੱਖਿਅਤ ਲੈ ਕੇ ਆਏ ਜੀ।
ਅੱਛਾ, ਜਾਨਵਰ ਵੀ ਕੱਢ ਰਹੇ ਹੋ?
ਹਾਂਜੀ, ਚੌਵੀ ਘੰਟੇ ਜੀ, ਦਿਨ ਰਾਤ ਹਰ ਤਰ੍ਹਾਂ ਦੀ ਸਮੱਗਰੀ, ਹਰ ਤਰ੍ਹਾਂ ਦੀ ਸਹਾਇਤਾ ਚੌਵੀ ਘੰਟੇ ਪਹੁੰਚਾ ਰਹੇ ਹਾਂ। ਮੈਡੀਕਲ ਵੀ ਪਹੁੰਚਾ ਰਹੇ ਹਾਂ। ਕਿਸੇ ਨੂੰ ਕੁਛ ਵੀ ਦੁੱਖ ਤਕਲੀਫ ਹੁੰਦੀ ਆ, ਜਿਹੜੀਆਂ ਟੀਮਾਂ ਵਾ ਇਹ ਸ਼ਾਮਾਂ ਨੂੰ ਵਾਪਸ ਚਲੇ ਜਾਂਦੀਆਂ ਪੰਜ ਵਜੇ ਤੋਂ ਬਾਅਦ, ਪਰ ਆਪਾਂ ਲਗਾਤਾਰ ਇੱਥੇ ਲੱਗੇ ਰਹੀਦਾ ਜੀ। ਨਾਲ ਮੇਰਾ ਬ੍ਰਦਰ, ਨਾਲ ਮੇਰਾ ਬੇਟਾ, ਅਸੀਂ ਇਸੇ ਲੈ ਮੈਂ ਸਰਪੰਚ, ਮੇਰਾ ਭਰਾ ਵਾ ਤੇ ਮੈਂ ਕਿਸਾਨ ਆਗੂ ਆ। ਅਸੀਂ ਲਗਾਤਾਰ ਪੂਰਾ ਇਹਨਾਂ ਦੇ ਨਾਲ, ਜਿਹੜਾ ਸਾਡਾ ਨਾ ਅੰਦਰਾਂ ਦਾ ਅੰਦਰਾਂ ਜੁੜੀਆਂ ਹੋਈਆਂ ਵਾ, ਉਸ ਤੋਂ ਤਰ੍ਹਾਂ ਕੰਮ ਕਰ ਰਹੇ ਹਾਂ।
ਤੁਸੀਂ ਦੇਖ ਰਹੇ ਹੋ ਇੱਥੇ ਦਾ ਮਾਹੌਲ ਕਿਸ ਤਰ੍ਹਾਂ ਦਾ ਹੈ। ਅ, ਇੰਨੀ ਬਰਬਾਦੀ ਵਿੱਚ ਵੀ ਅਜੇ ਅੱਗੇ ਵੀ ਸੋਚ ਰਹੇ ਨੇ, ਹੁਣ ਨਾਲ ਵੀ ਡ- ਡਟ ਰਹੇ ਨੇ ਕਿੱਦਾਂ ਡਟਣਾ ਹੈ। ਜੇ ਇਹੀ ਉਹ ਸੋਚ ਸਾਡੀ ਅਫਸਰਸ਼ਾਹੀ ਦੀ ਹੋ ਜਾਏ ਔਰ ਜੇ ਉਹ ਪਹਿਲਾਂ ਸੋਚ ਲੈਂਦੇ ਔਰ ਸੁਣ ਲੈਂਦੇ ਆਵਾਜ਼ਾਂ, ਤਾਂ ਸ਼ਾਇਦ ਇੰਨਾ ਕਹਿਰ ਨਾ ਹੁੰਦਾ। ਪਰ ਅੱਜ ਵੀ ਨਾ ਸੋਚਿਆ ਤਾਂ ਕੱਲ ਕਿਹੋ ਜਿਹਾ ਆਏਗਾ, ਇਹ ਸਵਾਲ ਸਭ ਤੋਂ ਵੱਡਾ ਉੱਠ ਕੇ ਆਏਗਾ। ਸੋ ਇਹਦੇ ਬਾਰੇ ਸੋਚਣ ਦੀ ਲੋੜ ਹੈ, ਆਪਣੀ ਆਵਾਜ਼ ਉੱਚੀ ਕਰਨ ਦੀ ਲੋੜ ਹੈਗੀ ਹੈ। ਤੇ ਇੱਕ ਗੱਲ ਜੋ ਵਾਰ-ਵਾਰ ਉੱਠ ਕੇ ਆ ਰਹੀ ਹੈ, ਜੋ ਮੈਂ ਬਾਰ-ਬਾਰ ਕਹਾਂਗੀ, ਮਦਦ ਉਸ ਤਰ੍ਹਾਂ ਕਰੋ ਜੋ ਸਹੀ ਜਗ੍ਹਾ ਪਹੁੰਚੇ। ਜਿਹੜੇ ਚੋਰ ਨੇ, ਜਿਨ੍ਹਾਂ ਦੇ ਨੀਅਤ ਖਰਾਬ ਹੈ, ਜਿਨ੍ਹਾਂ ਨੇ ਪੈਸਾ ਇਸ ਟਾਈਮ ਬਣਾਉਣ ਦੇ ਬਾਰੇ ਸੋਚਣਾ ਹੈ, ਉਹਨਾਂ ਨੂੰ ਅਸੀਂ ਨਹੀਂ ਬਦਲ ਸਕਦੇ, ਪਰ ਅਸੀਂ ਉਹ ਰਸਤੇ ਅਪਣਾਈਏ ਜਿਸ ਨਾਲ ਜਿਹਨੂੰ ਮਦਦ ਹੈ ਉਹਨੂੰ ਮਿਲੇ। ਅੱਜ ਜਿਵੇਂ ਇਹਨਾਂ ਨੇ ਸਾਰਿਆਂ ਨੇ ਕਿਹਾ, ਮਦਦ ਦੀ ਲੋੜ ਜੋ ਹੈਗੀ ਹੈ, ਸਿਰਫ ਸਾਨੂੰ ਮੋਟਰ ਬੋਟਾਂ ਚਾਹੀਦੀਆਂ। ਸੋ ਉੱਤੇ ਆਓ, ਦਵਾਈਆਂ, ਪਾਣੀ। ਮੈਂ ਵੀ ਦਵਾਈਆਂ ਲੈ ਕੇ ਆਈ ਸੀ, ਮੈਂ ਕਿਤੇ ਹੋਰ ਭੇਜ ਦਾਂਗੀ, ਇੱਥੇ ਨਹੀਂ ਦਵਾਂਗੇ ਕਿਉਂਕਿ ਇੱਥੇ ਦਵਾਈਆਂ ਦੀ ਲੋੜ ਨਹੀਂ ਹੈ, ਇੱਥੇ ਖਾਣੇ ਪਾਣੀ ਦੀ ਲੋੜ ਨਹੀਂ ਹੈ। ਸੋ ਜੋ ਚੀਜ਼ ਦੀ ਲੋੜ ਹੈ ਉਸ ਬਾਰੇ ਧਿਆਨ ਦਿੱਤਾ ਜਾਵੇ।